ਅਨਮੋਲ,
ਤੁਸੀਂ ਇੱਥੇ ਕਿਵੇਂ ਆ ਗਏ?
ਮੈਂ ਤੈਨੂੰ ਪੁੱਛਦਾ, ਤੂੰ ਕਿਵੇਂ ਆ ਗਈ ਇੱਥੇ?
ਨਾ ਤੁਸੀਂ ਕਿਉਂ ਆਏ, ਪਹਿਲਾਂ ਮੈਨੂੰ ਇਹ ਦੱਸੋ।
ਮੇਰੀ ਗੱਲ ਸੁਣ।
ਹਾਂ ਦੱਸ ਛੇਤੀ।
ਇੱਧਰ ਘੁੰਮ ਕੇ ਮੇਰੇ ਨਾਲ ਗੱਲ ਕਰ। ਤੂੰ ਪਿਆਰ ਮੇਰੇ ਨਾਲ ਤੇ ਵਿਆਹ ਇਹਦੇ ਨਾਲ ਕਿਉਂ?
ਤੁਹਾਡਾ ਫੋਨ ਨਹੀਂ ਲੱਗਿਆ ਸੀਗਾ, ਕਿੰਨੇ ਫੋਨ ਲਾਏ ਸੀ।
ਉਹ ਫੋਨ ਨਹੀਂ ਲੱਗਿਆ ਸੀ, ਫਿਰ ਤੂੰ ਇਹਦੇ ਨਾਲ ਵਿਆਹ ਕਰਾਉਣਾ ਸੀ?
ਫਿਰ ਹੋਰ ਕੀ ਕਰਦੀ ਮੈਂ?
ਕਿਉਂ, ਕੀ ਮਜਬੂਰੀ ਸੀ? ਤੂੰ ਮੈਨੂੰ ਫੋਨ ਕਰਦੀ, ਮੈਂ ਆਉਂਦਾ।
ਚੰਗਾ ਭੜਕਣਾ, ਕੋਈ ਮਜਬੂਰੀ ਨਹੀਂ ਹੈਗੀ ਸੀ। ਠੰਡਾ ਬੋਲਣਾ ਮਾੜਾ ਜਿਹਾ, ਮੈਨੂੰ ਪਤਾ ਤੇਰੇ ਸੁਭਾਅ ਦਾ।
ਉਹ ਨਾ ਮੇਰੇ ਕਾਲਜ ਚ ਅੱਗ ਲੱਗੀ ਪਈ ਹੈ। ਕਿੱਥੇ ਰੋਜ਼ ਜਾ ਕੇ ਨਾ ਇਹ ਬਾਹਾਂ ਚੌੜੀਆਂ ਕਰਕੇ ਮੇਰੇ ਹਿੱਕ ਨਾਲ ਵੱਜਦੀ ਸੀ, ਤੇ ਹੁਣ ਹੁਣ ਤੂੰ ਇਹਦੇ ਨਾਲ ਵਿਆਹ ਕਰਾ ਲਿਆ, ਉਹ ਵੀ ਮੇਰੇ ਦੋਸਤ ਨਾਲ।
ਚੰਗਾ ਬੋਲਣਾ, ਮੈਨੂੰ ਕੀ ਪਤਾ ਸੀ ਵੀ ਤੇਰਾ ਦੋਸਤ ਆ ਇਹ।
ਕਿਉਂ, ਤੈਨੂੰ ਨਹੀਂ ਪਤਾ ਸੀ? ਤੈਨੂੰ ਪਤਾ ਸੀ ਸਾਰਾ ਕੁਝ। ਜਦੋਂ ਮੇਰੇ ਨਾਲ ਹੁੰਦਾ ਸੀ, ਵੀਹ ਵਾਰੀ ਟੱਕਰੀ ਸੀ, ਸਭ ਪਤਾ ਸੀ। ਹੁਣ ਗੱਲਾਂ ਜਿਹੀਆਂ ਨਾ ਮਾਰ।
ਚੰਗਾ ਬਸ ਚੁੱਪ ਕਰ ਜਾ ਤੂੰ, ਬਾਹਲਾ ਉੱਚੀ ਨਾ ਬੋਲ। ਜਿਹੜਾ ਕੁਛ ਹੋਣਾ ਸੀ ਉਹ ਹੋ ਗਿਆ, ਤੂੰ ਹੁਣ ਮੈਨੂੰ ਬੱਸ ਲੈਣ ਦੇ ਘਰੇ ਵਗ ਜਾ।
ਦੇਖ, ਮੇਰੀ ਨਾ ਤੂੰ ਗੱਲ ਸੁਣ ਲੈ। ਤੂੰ ਨਾ ਮੈਨੂੰ ਧੋਖਾ ਦਿੱਤਾ ਹੈ। ਉਹ ਦੱਸ, ਮੈਂ ਤੇਰੇ ਲਈ ਕੀ ਨਹੀਂ ਕੀਤਾ? ਹਮੇਸ਼ਾ ਨਾ ਜਿਵੇਂ ਤੂੰ ਕਹਿੰਦੀ ਸੀ ਉਵੇਂ ਖੜਦਾ ਰਿਹਾ, ਪਰ ਤੂੰ ਤੂੰ ਗੈਰਾਂ ਦੀਆਂ ਬਾਹਾਂ 'ਚ ਵਗ ਗਈ ਹੈਂ।
ਚੱਲ ਬਸ ਚੰਗਾ, ਬਾਹਲਾ ਨਹੀਂ ਬੋਲਦੇ ਹੁੰਦੇ, ਦਿਮਾਗ ਨੂੰ ਠੰਡਾ ਰੱਖ।
ਮੈਂ
ਹੁਣ ਜਿਹੜਾ ਕੁਛ ਹੋਣਾ ਸੀ ਉਹ ਹੋ ਗਿਆ।
ਤੈਨੂੰ ਤਾਂ ਸਾਰਾ ਕੁਛ ਐਂ ਲੱਗਦਾ ਹੈ ਵੀ ਜਿਹੜਾ ਕੁਛ ਹੋਣਾ ਸੀ ਹੋ ਗਿਆ, ਪਰ ਤੂੰ ਮੇਰੇ ਕੰਨੀ ਦੇਖ, ਜਿਹੜਾ ਮੈਂ ਤੜਫਦਾ ਤੇਰੇ ਬਿਨਾਂ। ਕਿੱਥੇ ਤਾਂ ਰਾਤਾਂ ਇਕੱਠੀਆਂ ਗੁਜ਼ਾਰਦੇ ਸੀ, ਹੈਂ। ਨਹੀਂ ਤੂੰ
ਫਿਰ ਤੂੰ ਵਿਆਹ ਕਰਵਾ ਲੈ, ਮੇਰੀ ਗੱਲ ਸੁਣ, ਤੂੰ ਵਿਆਹ ਕਰਵਾ ਲੈ, ਆਪੇ ਮਨ ਠੀਕ ਹੋ ਜਾਊਗਾ।
ਵਿਆਹ ਕਰਾ ਲਾ। ਮੇਰੀ ਗੱਲ ਸੁਣ ਲੈ, ਪਰ ਜਿੰਨਾ ਤੈਨੂੰ ਹਿੱਕ ਨਾਲ ਲਾ ਕੇ ਮੈਨੂੰ ਚੈਨ ਆਉਂਦਾ ਸੀ ਨਾ, ਉਹਨਾਂ ਵਿਆਹ ਕਰ।
ਹਟ ਜਾ ਤੂੰ ਬਸ, ਤੂੰ ਤੂੰ ਵਗ ਜਾ, ਜਾ ਤੂੰ।
ਨਹੀਂ, ਮੈਂ ਨਹੀਂ ਜਾਂਦਾ।
ਵਗ ਜਾ, ਮੇਰੀ ਗੱਲ ਮੰਨਣੀ ਨਹੀਂ ਫਿਰ ਮੇਰੀ ਗੱਲ।
ਮੇਰੇ ਨਾ ਸੀਨੇ ਮੇਰੇ ਸੀਨੇ 'ਚ ਅੱਗ ਮੱਚੀ ਜਾਂਦੀ ਆ, ਮੇਰੀ ਅੱਗ ਠੰਡੀ ਕਰ ਦੇ, ਵਗ ਜੂੰਗਾ।
ਕੋਈ ਨਾ ਬੁੱਝੂਗੀ ਅੱਗ, ਕੋਈ ਨਾ, ਜਿੱਦੇ ਮੈਂ ਆਈ ਨਾ ਉੱਥੇ ਉੱਦੇ ਆ ਜਾਊਂਗੀ। ਤੂੰ ਹੁਣ ਜਾ, ਤੂੰ ਜਾ ਬਸ,
ਕਿਉਂ ਅੱਜ? ਨਹੀਂ, ਅੱਜ।
ਵਗ ਜਾ। ਤੂੰ ਮੇਰੀ ਗੱਲ ਮੰਨ ਲੈ, ਤੈਨੂੰ ਮੇਰੀ ਕਸਮ, ਜਾ ਤੂੰ। ਕੀ ਕਰਾਂ ਮੈਂ ਇਹਦਾ, ਉਰੇ ਵੀ ਆ ਗਿਆ। ਜੇ ਅਨਮੋਲ ਨੂੰ ਪਤਾ ਲੱਗ ਗਿਆ ਸਾਰਾ ਕੰਮ ਖਰਾਬ ਹੋ ਜਾਣਾ ਗਾ।
ਅਨਮੋਲ ਹਾਂ।
ਸਤਿ ਸ੍ਰੀ ਅਕਾਲ ਸਰਪੰਚ ਸਾਹਿਬ,
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਪਾਣੀ ਲੈ ਕੇ ਆਉਣੀ ਆ ਜੀ ਮੈਂ।
ਨਾ ਨਾ ਨਾ, ਬਸ ਕਾਹੇ ਦੀ ਲੋੜ ਨਹੀਂ।
ਹਾਂਜੀ, ਤੁਸੀਂ ਕਿਵੇਂ ਆਏ ਜੀ?
ਤੇ ਮੈਂ ਤੁਹਾਨੂੰ ਮੋਹਨ ਨੂੰ ਮਿਲਣਾ ਸੀ, ਮਾੜਾ ਜਿਹਾ ਬੁਲਾ ਦਿਓ।
ਅਨਮੋਲ ਤਾਂ ਹੈ ਨਹੀਂ ਜੋ, ਤਾਂ ਇੱਧਰ ਨੂੰ ਗਏ ਨੇ ਬਾਹਰ ਨੂੰ।
ਬਾਹਰ ਨੂੰ ਕਿਹਾ ਕਦੋਂ ਕਾਊ?
ਕੀ ਕੰਮ ਸੀ ਜੀ?
ਉਹ ਐਂ ਭਾਈ, ਤੁਹਾਡੀ ਨਾ ਸ਼ਿਕਾਇਤ ਜੀ ਬਾਹਲੀ ਹੋ ਜਾਂਦੀ ਹੈ। ਕਹਿੰਦੇ ਚੱਲ ਘਰ ਤਾਂ ਛੋਟਾ ਹੈਗਾ, ਕਹਿੰਦੇ ਲਿਮਟ ਤੋਂ ਬਾਹਲਾ ਮਾੜਾ ਜਿਹਾ ਵੱਧ ਹੋ ਕੇ ਬੋਲਦੇ ਆ, ਡਬਲ ਮੀਨਿੰਗ।
ਕਾ ਕੀ ਗੱਲ ਕਰਦੇ ਜੀ ਤੁਸੀਂ? ਇਹੋ ਜਿਹੀਆਂ ਕਿਹੜੀਆਂ ਸ਼ਿਕਾਇਤਾਂ ਆ ਗਈਆਂ ਸਾਡੀਆਂ?
ਉਹ ਸ਼ਿਕਾਇਤ ਆਹੀ ਭਾਈ, ਕੀ ਦੱਸਾਂ ਹੁਣ ਤੁਹਾਨੂੰ, ਮੈਨੂੰ ਤਾਂ ਆਪ ਹੀ ਬੇਸ਼ਰਮੀ ਜਿਹੀ ਆਉਂਦੀ ਹੈ, ਕੀ ਕਹਾਂ ਮੈਂ। ਉਹਨੂੰ ਜੱਫੀ ਪਾ ਲਈ, ਉਹਨੂੰ ਪਾ ਲਈ, ਲਿਮਟ ਤੋਂ ਵੱਧ ਹੋ ਗਏ, ਇਹ ਗੱਲ ਚੰਗੀਆਂ ਨਹੀਂ ਲੱਗਦੀਆਂ।
ਸਰਪੰਚ ਸਾਹਿਬ ਜੀ,
ਪਰਿਵਾਰਕ ਬੰਦਾ ਬਣ ਬਣ ਕੇ ਪਰਿਵਾਰਕ ਘਰਾਂ 'ਚ ਰਹਿਣਾ ਆਪਾਂ, ਇਹ ਚੀਜ਼ਾਂ ਤੇ ਇਨਸਾਨੀਅਤ ਰੱਖਿਆ ਕਰੋ। ਕੰਮ ਤਾਂ ਕੋਈ ਵੀ ਪਰਮ- ਪਰਮ- ਵਾਹਿਗੁਰੂ ਨੇ ਚੰਗੇ ਵੀ ਬਣਾਏ, ਮਾੜੇ ਵੀ ਬਣਾਏ ਆ, ਤੇ ਪਰ ਇਹ ਨਹੀਂ ਹੁੰਦਾ ਵੀ ਮਾੜਾ ਆਪਾਂ ਕੰਮ ਸੋਚ ਕੇ ਕਰਨਾ ਹੁੰਦਾ ਗਾ, ਕੰਮ ਤਾਂ ਆਪਦੇ ਆਪ ਹੀ ਹੋ ਜਾਂਦਾ ਹੁੰਦਾ।
ਫਿਰ ਤੁਸੀਂ ਇਹ ਗੱਲ ਅਨਮੋਲ ਨਾਲ ਹੀ ਕਰ ਸਕਦੇ ਸੀ ਨਾ, ਮੇਰੇ ਨਾਲ ਕਿਉਂ ਕੀਤੀ ਤੁਸੀਂ ਇਹ ਗੱਲ?
ਉਹ ਭਾਈ ਸੋ ਕੰਮ ਹੀ ਸੋਥੋਂ ਚੱਲਦਾ ਹੈ।
ਨਾਲੇ ਦੂਜਿਆਂ ਦੇ ਘਰ ਦੇ ਵਿੱਚ ਇਹੋ ਜਿਹੀਆਂ ਗੱਲਾਂ ਤੁਹਾਨੂੰ ਕੀ ਲੋੜ ਹੈ ਸਮਝਾਉਣ ਦੀ?
ਉਹ ਭਾਈ ਜੇ ਹੁਣ ਆਸ ਗੁਆਂਢ ਮੇਰੇ ਕੋਲੇ ਜਾਊਗਾ ਲਾਂਭਾ ਲੈ ਕੇ, ਫਿਰ ਮੈਂ ਤਾਂ ਆਊਂਗਾ ਹੀ।
ਕੌਣ ਕਹਿੰਦਾ ਤੁਸੀਂ ਨਾਲ ਲੈ ਕੇ ਆਉਂਦੇ ਨਾ? ਕਿਹੜਾ ਇਤਰਾਜ਼ ਕਰਦਾ ਸਾਡੇ ਤੇ?
ਲੈ ਭਾਈ, ਨਾਲ ਲਿਆਂਦੇ ਜਾਂਦੇ ਹੁੰਦੇ। ਜੇ ਤੁਹਾਨੂੰ ਮੈਂ ਗੱਲ ਕਹਿਤੀ ਮਾੜਾ ਤੁਸੀਂ ਪੜਦੇ ਨਾ ਉਹ ਕਰ ਲਓ, ਕੋਈ ਜ਼ਰੂਰੀ ਹੁੰਦਾ?
ਕੀ ਪੜਦੇ ਨਾਲ? ਨਾਲੇ ਆਪਦਾ ਘਰ ਹੈਗਾ, ਆਪਦੇ ਘਰੇ ਅਸੀਂ ਕੁਛ ਮਰਜ਼ੀ ਕਰੀਏ, ਲੋਕਾਂ ਨੂੰ ਕੀ ਹੈਗਾ? ਅਸੀਂ ਕਿਸੇ ਦੇ ਘਰ ਦੇ ਵਿੱਚ ਦਖਲਅੰਦਾਜ਼ੀ ਕਰਦੇ ਆ ਜਾ ਕੇ?
ਉਹ ਭਾਈ ਕੋਈ ਵੀ ਕੰਮ ਕਰਨਾ ਆਪਾਂ ਪਰਿਵਾਰਕ ਰਹਿ ਕੇ ਪਰਿਵਾਰ ਵਾਲੇ ਕੰਮ ਕਰਿਆ ਕਰੋ, ਇਹ ਚੀਜ਼ ਹੁੰਦੀ ਹੈ। ਤੁਸੀਂ ਵੀ ਇੱਥੇ ਰਹਿਣਾ ਗਾ, ਵਧੀਆ ਹੱਸਦੇ ਖੇਡਦੇ ਰਹੋ, ਗੁਆਂਢ 'ਚ ਰਹੋ, ਇਹ ਗੱਲ ਹੁੰਦੀ ਹੈ। ਮਾੜਾ ਤੁਸੀਂ ਆਦਾ ਪੜਦੇ ਨਾ ਬੋਲ, ਕਹਿੰਦੇ ਉੱਚੀ ਉੱਚੀ ਲੱਗ ਜਾਂਦੇ ਆ, ਹੋਰ ਨਹੀਂ ਕੋਈ ਗੱਲ ਆ। ਉਹ ਭਾਈ ਹਰ ਇੱਕ ਚੀਜ਼ ਦੇ ਗਏ ਇੱਕ ਸਿੱਕਾ ਹੁੰਦਾ, ਉਹਦੇ ਦੋ ਪਹਿਲੂ ਹੁੰਦੇ, ਇੱਕ ਪਾਸੇ ਚੰਗਾ ਵੀ ਹੁੰਦਾ, ਇੱਕ ਪਾਸੇ ਮਾੜਾ ਵੀ ਹੁੰਦਾ। ਐਂ ਥੋੜ੍ਹੀ ਹੁੰਦਾ ਵੀ ਆਪਾਂ ਵੀ ਮਾੜੇ ਬਣਨਾ ਗਾ। ਤਾਂ ਕਰਕੇ ਆਏ ਸੀ ਭਾਈ ਤੁਹਾਡੇ ਕੋਲੇ। ਤੁਹਾਡੇ ਨਾਲ ਦੇਖ ਪੁਰਾਣਾ ਮੇਰਾ ਸਹਿਚਾਰ ਹੈਗਾ, ਉਹ ਨਹੀਂ ਆਇਆ ਵੀ ਕੋਈ ਲਾ ਕੇ ਆ ਜਾਂ ਮੈਂ ਲਾਂਭਾ ਲੈ ਕੇ ਆਇਆ। ਉਹ ਤਾਂ ਮੈਂ ਲੰਘਿਆ ਜਾਂਦਾ ਸੀਗਾ, ਉਹ ਮੈਂ ਕਿਹਾ ਮੈਂ ਮਾੜਾ ਜਿਹਾ ਕਹਿ ਦਿੰਦਾ ਵੀ ਕਈ ਵਾਰੀ ਮੇਰੇ ਕੋਲ ਜਾਇਆ ਏ।
ਨਾ ਤੁਹਾਨੂੰ ਕਹਿੰਦੀ ਕੌਣ ਆ ਪਹਿਲਾਂ ਮੈਨੂੰ ਐ ਦੱਸੋ, ਕੋਈ ਜਨਾਨੀ ਆ ਕਿ ਕੋਈ ਬੰਦਾ ਗਾ? ਹੈਂ, ਜੇ ਕੋਈ ਜਨਾਨੀ ਆ ਤਾਂ ਉਹਦੀ ਗੁੱਤ ਪੱਟੂ ਮੈਂ ਸਮਾਰ ਕੇ, ਤੇ ਜੇ ਬੰਦਾ ਉਹਦੀਆਂ ਬੋਦੀਆਂ ਪੱਟੂਗੀ ਸਮਾਰ ਕੇ।
ਉਹ ਭਾਈ
ਮੈਂ ਪੁੱਛੂੰਗੀ ਵੀ ਤੁਸੀਂ ਇਹੋ ਜਿਹੇ ਕੰਮ ਕਰਦੇ ਨਹੀਂਗੇ? ਨਾਲੇ ਮੈਂ ਕਿਹੜਾ ਕਿਤੇ ਬਾਹਰ ਜਾ ਕੇ ਕਰਦੀ ਆ? ਹਾਂ ਠੀਕ ਆ, ਮੇਰੇ ਘਰ ਵਾਲਾ ਗਾ।
ਉਹ ਭਾਈ ਮੈਂ ਤੁਹਾਨੂੰ ਕੁਛ ਨਹੀਂ ਕਹਿੰਦਾ, ਮੈਂ ਤਾਂ ਤੁਹਾਨੂੰ ਇੱਕ ਪ- ਪਿਆਰ ਤੌਰ ਤੇ ਆਇਆ ਹੈਗਾ, ਚਾਹੇ ਜਨਾਨੀ ਨੇ ਕਿਹਾ ਜਾਂ ਬੰਦੇ ਨੇ ਕਿਹਾ ਵੀ ਮੈਂ ਤਾਂ ਇਹ ਗੱਲ ਕਹਿਣਾ ਗਾ, ਆਦੇ ਹੌਲੀ ਬੋਲ ਲਓ, ਕੋਈ ਜ਼ਰੂਰੀ ਹੈ? ਗੱਲ ਤਾਂ ਇਹ ਹੁੰਦੀ ਆ। ਮੈਂ ਕੋਈ ਲਾਂਭਾ ਨਹੀਂ ਲੈ ਕੇ ਆਇਆ ਵੀ ਤੁਹਾਨੂੰ ਲਾਂਭਾ ਲੈ ਕੇ ਆਇਆ। ਬਾਕੀ ਫਿਰ ਮੈਂ ਅਨਮੋਲ ਨਾਲ ਵੀ ਗੱਲ ਕਰ ਲਊ। ਉਹ ਤੇਰੀ ਸ਼ਿਕਾਇਤ ਹੀ ਵੱਧ ਆਉਂਦੀ ਸੀ, ਕਹਿੰਦੇ ਉਹੀ ਨਹੀਂ ਲੋਟ ਆਉਂਦੀ ਇਕੱਲੀ।
ਸਰਪੰਚ ਸਾਹਿਬ ਜੀ, ਤੁਸੀਂ ਕੱਲਾ ਨਾ ਮੈਨੂੰ ਨਾ ਕਹੋ। ਨਾਲੇ ਤਾੜੀ ਨਾ ਇੱਕ ਹੱਥ ਨਾਲ ਨਹੀਂ ਪੈਂਦੀ ਹੁੰਦੀ, ਤਾੜੀ ਦੋਨੇ ਹੱਥਾਂ ਨਾਲ ਪੈਂਦੀ ਹੁੰਦੀ ਹੈ।
ਉਹ ਭਾਈ ਫਿਰ ਦੋਨਾਂ ਨਾਲ ਪੈਂਦੀ, ਅਨਮੋਲ ਨੂੰ ਵੀ ਕਹਿ ਦੂੰ, ਉਹ ਵੀ ਤੇਰੇ ਘਰ ਵਾਲਾ ਹੀ ਆ ਉਹ।
ਬਾਕੀ ਨਾਲੇ ਜਿਹੜੇ ਲੋਕ ਕਹਿੰਦੇ ਨੇ ਉਹ ਕਿਵੇਂ ਰਹਿੰਦੇ ਨੇ ਆਪਦੇ ਘਰ ਦੇ ਵਿੱਚ? ਅੱਡੋ ਪਾਟੀ ਹੋ ਕੇ ਰਹਿੰਦੇ ਨੇ।
ਉਹ ਭਾਈ ਮੈਂ ਉਹ ਹਰ ਇੱਕ ਚੀਜ਼ ਦੀ ਪਰੋ ਬਣੀ ਹੁੰਦੀ ਹੈ, ਛੋਟੇ ਵੱਡੇ ਦੀ ਵੀ ਪਰੋ ਹੁੰਦੀ ਹੈ।
ਵਿਆਹ ਕਾਹਦੇ ਵਾਸਤੇ ਕਰਾਉਂਦੇ ਨੇ ਲੋਕ?
ਤੂੰ ਗੱਲ ਕਾਹਤੋਂ ਨਹੀਂ ਸਮਝਦੀ? ਮੈਂ ਤੁਹਾਨੂੰ ਇਹ ਗੱਲ ਕਿਹਾ ਵੀ ਵਧੀਆ ਦਾ ਪਰਿਵਾਰਕ ਬਣ ਕੇ ਰਹੋ, ਪਰਿਵਾਰਕ ਗੱਲਾਂ ਕਰੋ। ਇਹ 'ਚ ਮੈਂ ਗਲਤ ਕੀ ਕਹਤਾ ਤੁਹਾਨੂੰ?
ਮੈਨੂੰ ਤਾਂ ਐ ਨਹੀਂ ਸਮਝ ਆਉਂਦੀ, ਸਾਡਾ ਵਿਆਹ, ਸਾਡੀਆਂ ਚੀਜ਼ਾਂ, ਅਸੀਂ ਜੋ ਮਰਜ਼ੀ ਕਰੀਏ, ਲੋਕਾਂ ਨੂੰ ਪਰਵਾਹ ਕੀ?
ਉਹ ਭਾਈ ਘਰਾਂ 'ਚ ਚੀਜ਼ਾਂ ਵਰਤਣ ਵਾਸਤੇ ਹੁੰਦੀਆਂ। ਮੈਂ ਐਂ ਤੁਹਾਨੂੰ ਥੋੜ੍ਹੀ ਕਹਿਣਾ ਵੀ ਗਲਤ ਆ ਤੁਸੀਂ। ਕੋਈ ਆ ਹੁਣ ਸਾਈਕਲ ਆ, ਸਾਈਕਲ ਵੀ ਚਲਾਉਣ ਵਾਸਤੇ ਆ, ਮੋਟਰਸਾਈਕਲ ਆ, ਮੋਟਰਸਾਈਕਲ ਨੇ ਆਦਾ ਕੰਮ ਦੇਣਾ, ਜੇ ਗੱਡੀ ਹੈ, ਗੱਡੀ ਨੇ ਆਦਾ ਕੰਮ ਦੇਣਾ ਗਾ। ਮੇਰਾ ਮਤਲਬ ਕਹਿਣ ਦਾ ਇਹ ਹੈ, ਕੋਈ ਵੀ ਚੀਜ਼ ਹੁੰਦੀ ਆ, ਹਰ ਇੱਕ ਚੀਜ਼ ਆਦਾ ਕੰਮ ਦਿੰਦੀ ਆ। ਉਹਦਾ ਮਤਲਬ ਇਹ ਨਹੀਂ ਆਪਾਂ ਗਲਤ ਮਤਲਬ ਨਿਕਾਲ ਲਈਏ। ਉਹ ਭਾਈ ਹਰ ਇੱਕ ਚੀਜ਼ ਨੇ ਆਦਾ ਕੰਮ ਦੇਣਾ। ਹੁਣ ਗੱਡੀ ਹੈ, ਗੱਡੀ ਆਪਾਂ ਜਿੰਨੀ ਮਰਜ਼ੀ ਤੇਜ਼ ਚਲਾ ਲਾ, ਉਹ ਆਪਣੇ ਸਹਾਰੇ ਆ, ਸੌ ਤੇ ਚਲਾ ਲਾ ਭਾਵੇਂ ਅੱਸੀ ਤੇ ਚਲਾ ਲਾ, ਇਹ ਚੀਜ਼ ਹੁੰਦੀ ਆ।
ਨਾਲੇ ਬਾਕੀ ਸਾਡਾ ਘਰ ਆ ਸਰਪੰਚ ਸਾਹਿਬ ਜੀ, ਅਸੀਂ ਨਾ ਜੋ ਮਰਜ਼ੀ ਕਰੀਏ, ਮੈਂ ਬੋਲਣਾ ਤਾਂ ਚਾਹੁੰਦੀ ਨਹੀਂ ਸੀ।
ਉਹ ਭਾਈ ਸਰ
ਸਾਰੇ ਘਰਾਂ ਦੇ ਵਿੱਚ ਚੱਲਦਾ ਇਹ ਕੁਛ, ਨਾਲੇ ਜਦੋਂ ਵਿਆਹ ਹੁੰਦਾਗਾ ਤਾਂ ਵਿਆਹ ਦੇ ਵਿੱਚ ਆਹੀ ਕੁਛ ਹੀ ਹੁੰਦਾਗਾ।
ਉਹ ਨਾ ਨਾ ਭਾਈ, ਆਹ ਗੱਲਾਂ ਨਾ ਕਰੋ, ਤੁਸੀਂ ਤਾਂ ਗੱਲ ਨੂੰ ਹੋਰ ਪਾਸੇ ਲੈ ਗਏ।
ਨਾ ਤੁਸੀਂ ਵਿਆਹ ਨਹੀਂ ਕਰਾਇਆ?
ਉਹ ਭਾਈ ਜੇ ਮੈਂ ਵਿਆਹ ਕਰਾਇਆ, ਵਿਆਹ ਐਂ ਥੋੜੀ ਹੈ ਮੈਂ ਵੀ ਐਂ ਕਰਦਾ ਫਿਰਦਾ, ਮੈਂ ਤੁਹਾਨੂੰ ਸਮਝਾਉਣਾ ਇੱਕ ਸਰਪੰਚ ਦੇ ਨਾਂ ਤੇ।
ਆਹੋ ਪਤਾ ਹੀ ਆ ਮੈਨੂੰ, ਸਾਰਾ ਕੁਛ ਜਾਣਦੀ ਆ ਮੈਂ।
ਉਹ ਭਾਈ ਕੀ ਜਾਣਦੇ ਲੈ, ਕੋਈ ਐਂ ਤਾਂ ਕੀ ਕਹਿਣਾ ਸਰਪੰਚ ਸਾਹਿਬ, ਕੋਈ ਗੱਲ ਨਹੀਂ, ਗਾਹ ਨੂੰ ਸ਼ਿਕਾਇਤ ਦਾ ਮੌਕਾ ਨਹੀਂ ਆਉਂਦਾ, ਤੁਸੀਂ ਤਾਂ ਹੋਰ ਹੀ ਪਾਸੇ ਗੱਲਾਂ ਲਈ ਜਾਂਦੇ ਹੋ।
ਚੱਲ ਮੈਂ ਤਾਂ ਕਹਿ ਦੂੰ ਸ਼ਿਕਾਇਤ ਦਾ ਮੌਕਾ, ਮੈਨੂੰ ਤਾਂ ਐ ਸਮਝ ਨਹੀਂ ਆਉਂਦੀ ਵੀ ਇਹੋ ਜਿਹੇ ਕੰਮਾਂ ਦੇ ਵਿੱਚ ਵੀ ਰੌਲੇ ਪੈਂਦੇ ਹੁੰਦੇ ਨੇ। ਹੈਂ, ਲੋਕ ਜਾ ਕੇ ਸਰਪੰਚ ਨੂੰ ਦੱਸਦੇ ਨੇ, ਸਾਡੀ ਬੇਇੱਜ਼ਤੀ ਕਰਦੇ ਨੇ ਪਿੰਡ ਦੇ ਵਿੱਚ।
ਉਹ ਭਾਈ ਬੇਇੱਜ਼ਤੀ ਵਾਲੀ ਗੱਲ ਮੈਂ ਤੁਹਾਨੂੰ ਪਹਿਲਾਂ ਦੱਸਤਾ, ਬੇਇੱਜ਼ਤੀ ਵਾਲੀ ਗੱਲ ਕੀ ਇਹਦੇ 'ਚ, ਜਦੋਂ ਆਪਾਂ ਘਰੇ ਬੋਲਦੇ ਆ ਹੌਲੀ ਬੋਲ ਲੋਕ ਜ਼ਰੂਰੀ ਆ, ਹਰ ਇੱਕ ਗੱਲ ਦਾ ਮਤਲਬ ਗਲਤ ਨਿਕਾਲਣਾ।
ਨਾ ਲੋਕਾਂ ਦਾ ਧਿਆਨ ਸਾਡੇ 'ਚ ਹੀ ਹੁੰਦਾ, ਲੋਕ ਆਪਦੇ ਟੈਲੀਵਿਜ਼ਨ ਲਾ ਲਿਆ ਕਰਨ, ਐਲਸੀਡੀਆਂ ਲਾ ਲਿਆ ਕਰਨ, ਲੱਗੇ ਹੁੰਦੇ ਅੱਡੇ ਅੱਡੇ ਫੋਨਾਂ ਦੀ ਆਵਾਜ਼ ਕਰ ਲਿਆ ਕਰਨ, ਨਾ ਸੁਣਨ ਸਾਡੀ ਆਵਾਜ਼।
ਉਹ ਭਾਈ ਟੈਲੀਵਿਜ਼ਨ ਦਾ ਜ਼ਮਾਨਾ ਹੁਣ ਖਤਮ ਹੋ ਗਿਆ, ਹੁਣ ਤਾਂ ਐਲ ਸੀਡੀਆਂ ਚੱਲਦੀਆਂ, ਤੂੰ ਗੱਲ ਕਾਹਤੋਂ ਨਹੀਂ ਸਮਝਦੀ?
ਲੋਕ ਤਾਂ ਆਪ ਸਵਾਦ ਲੈਂਦੇ ਫਿਰ ਗੱਲਾਂ ਸੁਣ ਸੁਣ ਸਾਡੀਆਂ।
ਉਹ ਨਾ ਭਾਈ ਆਹ ਚੀਜ਼ਾਂ ਹੀ ਆਹ ਗੱਲਾਂ ਹੀ ਮਾਰਦੀਆਂ ਭਾਈ, ਆਹ ਜਿਹੜੀ ਸਵਾਦ ਸਬੂਤ ਤੇ ਆ ਜਾਂਦੀ ਆ, ਇਹ ਚੀਜ਼ਾਂ ਤੋਂ ਦੂਰ ਰਹਿ ਕਰ।
ਹਾਂ
ਮੈਂ ਤੈਨੂੰ ਤਾਂ ਕਿਹਾ ਵਧੀਆ ਪਰਿਵਾਰ।
ਆ ਸਰਪੰਚ ਸਾਹਿਬ ਤੁਸੀਂ ਤੁਸੀਂ ਤਾਂ ਆਪ ਗੱਲਾਂ ਦੇ ਸਵਾਦ ਲੈਣ ਆ ਗਏ ਸਮਾਰ ਸਮਾਰ ਕੇ।
ਉਹ ਮੈਂ ਕਹਿੰਦਾ ਸਵਾਦ ਲੈਣ ਆ ਗਿਆ ਭਾਈ, ਮੈਂ ਤਾਂ ਤੈਨੂੰ ਰੋਕ ਹੀ ਜਾਨਾਗਾ, ਆਹ ਗੱਲ ਚੰਗੀਆਂ ਨਹੀਂ ਲੱਗਦੀਆਂ।
ਆਹੋ ਰੋਕੀ ਜਾਂਦੇ, ਹਟ ਜਾਂਦੇ ਫਿਰ ਅਸੀਂ ਅੱਡੋ ਪਾਟੀ ਹੋ ਜਾਂਦੇ, ਰੁੱਸ ਕੇ ਵਗ ਜਾਂਦੇ, ਮੈਂ ਤਲਾਕ ਲੈ ਲੈਂਦੀ ਆ, ਫਿਰ ਮੈਨੂੰ ਲੱਗਦਾ ਪਿੰਡ ਵਾਲੇ ਖੁਸ਼ ਹੋ ਜਾਣਗੇ।
ਤੂੰ ਤਾਂ ਭਾਈ ਡਬਲ ਮੀਨਿੰਗ ਗੱਲਾਂ ਕਰਨ ਲੱਗ ਗਈ, ਮੈਨੂੰ ਤਾਂ ਤੇਰੀਆਂ ਗੱਲਾਂ ਸਮਝ ਨਹੀਂ ਆਉਂਦੀ।
ਮੈਂ ਨਹੀਂ ਜਾਣਦੀ ਆ ਮੀਨਿੰਗ ਮੂਨਗਾ ਡਬਲ ਡਬਲ ਕੀ ਹੁੰਦੀਆਂ ਨੇ।
ਡਬਲ ਮੀਨਿੰਗ ਹੁੰਦਾ ਇੱਕ ਗੱਲ ਦਾ ਗਲਤ ਮਤਲਬ ਲਗਾਉਣਾ। ਮੈਂ ਤਾਂ ਤੈਨੂੰ ਪਰਿਵਾਰਕ ਤੌਰ ਤੇ ਸਮਝਾਉਣਾ ਆਇਆ ਵੀ ਆਪਣੇ ਘਰਾਂ 'ਚ ਜਿਹੜੀਆਂ ਗੱਲਾਂ ਹੁੰਦੀਆਂ ਆਪਾਂ ਆਸ ਗੁਆਂਢ 'ਚ ਵਰਤਣਾ ਵਧੀਆ, ਪਰਿਵਾਰ ਗੁਆਂਢ ਨਾਲ ਵਰਤ ਕੇ ਰਹੋ, ਹੋਰ ਹੀ ਗੱਲਾਂ। ਇੱਕ ਉਹ ਤੇਰੇ ਕੋਲ ਹੋਰ ਆਉਂਦਾ ਗਾ, ਕੀ ਉਹਦਾ ਨਾਂ ਗੱਗੂ ਗੱਗੂ, ਉਹ ਵੀ ਡਬਲ ਮੀਨਿੰਗ ਗੱਲਾਂ ਕਰਦਾ, ਉਹਨੂੰ ਵੀ ਸਮਝਾਉਣਾਗਾ।
ਮੇਰੇ ਤਾਂ ਲੈ ਮੈਨੂੰ ਤਾਂ ਐ ਸਮ
ਅਸ ਉਹ ਭਾਈ ਇੱਕ ਗੱਲ ਹੋਰ ਆ ਗਈ ਗੱਲ ਦਿਮਾਗ 'ਚ, ਤੂੰ ਕਹਿੰਦੀ ਕਿਹਨੇ ਦੱਸਿਆਗਾ? ਮੈਨੂੰ ਉਸੇ ਨੇ ਦੱਸਿਆ ਸੀ, ਉਹੀ ਲਾਂਭਾ ਲੈ ਕੇ ਗਿਆ ਸੀ।
ਕੋਈ ਨਾ ਆਉਣ ਦੇ ਕੰਜਰ ਨੂੰ ਇੱਥੇ, ਮੈਂ ਦਊਂ ਪਤਾ ਫਿਰ ਉਹਨੂੰ। ਹਾਂ ਆਹੋ ਕੋਈ ਨਾ ਕੋਈ ਨਾ, ਜਨਾਨੀਆਂ ਵੀ ਹੋਣਗੀਆਂ, ਮੈਨੂੰ ਦੱਸਿਓ ਕਿਹੜੀਆਂ ਜਨਾਨੀਆਂ ਨੇ, ਮੈਨੂੰ ਪਤਾ ਹੀ ਇਹ ਜਨਾਨੀਆਂ ਦੀ ਨਹੀਂ ਪਚਦੀ ਹੁੰਦੀ ਗੱਲ।
ਹਾਂ ਤੂੰ ਕਰ ਲਈ ਆਦੀ ਗੱਲ, ਮੈਨੂੰ ਨਹੀਂ ਪਤਾ, ਤੂੰ ਬੰਦਾ ਹੀ ਪੁੱਛਦੀ ਸੀ ਨਾ, ਤੈਨੂੰ ਬੰਦਾ ਦੱਸਤਾ। ਬਾਈ ਮੈਨੂੰ ਤਾਂ ਉਹਨੇ ਕਿਹਾ, ਕਹਿੰਦਾ ਮੈਂ ਉਹਨਾਂ ਦੇ ਘਰੇ ਗਿਆ, ਮੈਂ ਦੱਸ ਨਹੀਂ ਸਕਦਾ, ਇਹੋ ਜਿਹੀ ਗੱਲ ਕਹੀ, ਮੈਂ ਅਨਮੋਲ ਨੂੰ ਦੱਸੂਗਾ।
ਕਿਉਂ ਦੱਸ ਨਹੀਂ ਸਕਦਾ? ਉਹਨੇ ਕੀ ਦੇਖ ਲਿਆ ਸਾਡਾ?
ਉਹ ਭਾਈ ਮੈਨੂੰ ਕੀ ਪਤਾ ਹੁਣ ਉਹਦਾ, ਤੂੰ ਉਹਨੂੰ ਪੁੱਛੀ ਵੀ ਭਾਈ ਸਾਡਾ ਲਾਂਭਾ ਕਿਉਂ ਲੈ ਕੇ ਗਿਆ ਸਰਪੰਚ ਕੋਲੇ।
ਨਾਲੇ ਮੇਰੇ ਘਰ ਵਾਲਾ ਗਾ, ਕੋਈ ਨਾ ਆਉਣ ਦੇ ਸਹੀ ਉਹਨੂੰ ਮੈਂ ਦੱਸ ਦਿਆਂ, ਨਾਲੇ ਮੇਰੇ ਘਰ ਵਾਲੇ ਨੂੰ ਆਉਣ ਦੇ, ਦੱਸੂ ਮੈਂ ਉਹਨੂੰ ਗੱਲਾਂ ਸਾਰੀਆਂ ਵੀ ਪਿੰਡ ਦੇ ਵਿੱਚ ਆਹ ਗੱਲਾਂ ਹੋਈ ਜਾਂਦੀਆਂ ਨੇ।
ਉਹ ਚੱਲ ਭਾਈ ਤੁਸੀਂ ਆਪਦੀ ਗੱਲਬਾਤ ਕਰ ਲਓ ਜਿਵੇਂ ਕਰਨੀ ਹੈ, ਮੇਰਾ ਤਾਂ ਫਰਜ਼ ਸਮਝਾਉਣ ਦਾ ਸੀ, ਤੁਹਾਨੂੰ ਸਮਝਾਤਾ, ਅੱਗੇ ਤੁਸੀਂ ਆਪਦੀ ਗੌਰ ਰੱਖਣੀ ਹੈ, ਠੀਕ ਹੈ।
ਵੈਸੇ ਤੁਸੀਂ ਜੇ ਗੱਲ ਕਰਨੀ ਸੀ ਨਾ ਅਨਮੋਲ ਨਾਲ ਹੀ ਕਰ ਲੈਂਦੇ,
ਉਹ ਭਾਈ ਜੇ ਤੁਹਾਨੂੰ ਕਹਤਾ ਫਿਰ ਕਿਹੜਾ ਗਲਤ ਕਹਿਤਾ ਕੋਈ? ਮੈਂ ਤੁਹਾਨੂੰ ਗਲਤ ਤਾਂ ਨਹੀਂ ਕਿਹਾ, ਮੈਂ ਤਾਂ ਐਂ ਕਿਹਾ ਵੀ ਆਪਣਾ ਚਲਾਸ ਕਮਾਂਡ 'ਚ ਵਰਤਣਾ ਵਧੀਆ ਦਾ ਪਰਿਵਾਰ ਮੈਨੂੰ ਰਹੋ, ਆਪਾਂ ਗਲਤ ਤਾਂ ਨਹੀਂ ਕਿਹਾ ਤੁਹਾਨੂੰ ਵੀ ਆਪਾਂ ਗਲਤ ਕਿਹਾ।
ਫਿਰ ਤੁਹਾਡੇ ਘਰ ਵਾਲੀ ਨੂੰ ਭੇਜ ਦਿੰਦੇ ਨਾ, ਜਾਂ ਨਾਲ ਲੈ ਆਉਂਦੇ ਉਹਨੂੰ।
ਉਹ ਭਾਈ ਲੈ ਮੈਂ ਤਾਂ ਆਇਆ ਅਨਮੋਲ ਕੋਲ ਹੀ, ਤੁਹਾਨੂੰ ਕਹਿੰਦਾ ਭਾਈ ਮੈਂ ਕੋਈ ਗਲਤ ਕਹਿੰਦਾ, ਮੈਂ ਸਮਝ ਨਹੀਂ ਆਉਂਦੀ ਗੱਲ ਦੀ। ਜਦੋਂ ਤੁਸੀਂ ਗੱਲਾਂ ਬੋਲਦੇ ਉਦੋਂ ਤੁਹਾਨੂੰ ਗਲਤ ਨਹੀਂ ਲੱਗਦੀਆਂ, ਜੇ ਮੈਂ ਤੁਹਾਨੂੰ ਪਿਆਰ ਨਾਲ ਸਮਝਾਈ ਜਾਂਦਾ ਤੁਹਾਨੂੰ ਗਲਤ ਲੱਗੀ ਜਾਂਦਾ।
ਫਿਰ ਇਹੋ ਜਿਹੀਆਂ ਗੱਲਾਂ ਜਿਹੜੇ ਤੁਹਾਨੂੰ ਦਸ ਦਿਨ ਜਾ ਕੇ ਤੁਸੀਂ ਉਹਨਾਂ ਨੂੰ ਵੀ ਕਹਿ ਸਕਦੇ ਹੋ ਵੀ ਭਾਈ ਤੁਸੀਂ ਕਿਉਂ ਧਿਆਨ ਦਿੰਦੇ ਹੋ, ਇਹੋ ਜਿਹੀ ਕਿਸੇ ਦੇ ਮੈਟਰ ਦੇ ਵਿੱਚ ਕਿਉਂ ਲੋੜ ਹੈਗੀ ਵੜਨ ਦੀ ਕਿਸੇ ਨੂੰ, ਹੈ ਬਿਨਾਂ ਗੱਲ ਤੋਂ ਆਉਂਦੇ ਨੇ।
ਉਹ ਭਾਈ ਜੇ ਹੁਣ ਆਸ ਗਵਾਂਢ ਆ ਭਾਈ ਪਤਾ ਨਹੀਂ। ਚੱਲ ਆ, ਤੁਹਾਡੇ ਘਰ ਵਾਲੇ ਨੂੰ ਕਹਦੇ ਭਾਈ ਫਿਰ ਦਵਾਈ ਦਵਾ ਲਿਆਊਗਾ ਤੁਹਾਨੂੰ।
ਮੈਨੂੰ ਤਾਂ ਸਮਝ ਹੀ ਨਹੀਂ ਆਉਂਦੀ ਹੈਗੀ। ਕਾਹਦੀ ਦਵਾਈ ਦਵਾ ਲਿਆਊਗਾ?
ਉਹ ਬ- ਗੱਲਾਂ ਦਾ ਨਹੀਂ ਤੁਹਾਨੂੰ ਪਤਾ ਲੱਗਦਾ ਮੈਂ ਕੀ ਕਹਿਣਾ ਹੈਗਾ, ਹਸਪਤਾਲ 'ਚ ਲੈ ਜਾਊਗਾ।
ਮੈਨੂੰ ਲੱਗਦਾ ਸਰਪੰਚ ਨੂੰ ਲੋੜ ਆ ਇਹੋ ਜਿਹੀ ਦਵਾਈ ਲੈਣ ਦੀ।
ਮੈਨੂੰ ਤਾਂ ਆਪ ਹੀ ਲੋੜ ਆ।
ਲੱਗਦੇ ਆ ਲੱਛਣ ਜਾਂ ਮੈਨੂੰ ਸਰਪੰਚ ਨਹੀਂ ਬੁਲਾਉਂਦੀ ਨਹੀਂ ਹੋਣੀ ਇਹਨੂੰ, ਤਾਂ ਹੀ ਤਾਂ ਮੱਚਦਾ ਗਾ ਸਾਡੇ ਤੇ।
ਨਜ਼ਾਰਾ ਆ ਗਿਆ ਸੀ ਤੇ।
ਕਿਉਂ, ਇਹੋ ਜਿਹਾ ਕੀ ਲੱਭ ਗਿਆ?
ਹੋਰ ਸਾਰੇ ਉਹ ਸਰਪੰਚੀ ਦੇ ਚੋਣਾਂ ਦੇ ਉਹ ਕਰਤਾ, ਕੀ ਕਹਿੰਦੇ, ਫਾਰਮ ਆ ਗਏ, ਹੁਣ ਭਰਨੇ ਪੈਣਗੇ ਪੱਤੇ। ਸਰਪੰਚੀ ਖੜਾਉਣਾ ਤੇਰੇ ਯਾਰ ਨੇ, ਪਰ ਤੇਰੇ ਫਾਰਮ ਲੱਗਣਗੇ, ਕਾਗਜ਼ ਪੱਤਰ ਤੇਰੇ ਤੇ ਰੌਲਾ ਮੈਂ ਹੀ ਪਾਉਣਾ।
ਮੇਰੀ ਗੱਲ ਸੁਣ ਲਓ ਜੀ ਕੰਨ ਖੋਲ ਕੇ, ਬਗਾਨੀ ਸ਼ਾਹ ਤੇ ਮੁੱਛਾਂ ਨਾ ਮਨਾਓ। ਮੈਂ ਕੋਈ ਨਹੀਂ ਸਰਪੰਚੀ ਸਰਪੰਚੀ 'ਚ ਖੜੀ ਹੋਣਾ।
ਉਹ ਯਾਰ ਉਹ ਤੇਰੇ ਫਾਰਮ ਹੀ ਭਰਨੇ ਆ ਸਰਪੰਚ ਵਜੋਂ ਤਾਂ ਮੈਂ ਹੀ।
ਉਹ ਮੈਨੂੰ ਪਤਾ ਹੀ ਹੈ ਜੀ, ਵੋਟ ਦੇ ਦਿਓ ਜੀ, ਵੋਟ ਦੇ ਦਿਓ, ਹੱਥ ਜੋੜ ਕੇ ਮੈਨੂੰ ਇਹ ਲੋਕਾਂ ਦੇ ਘਰ ਘਰ ਜਾਣਾ ਪਊ। ਮੈਥੋਂ ਨਹੀਂ ਇਹ ਕੁੱਤੀ ਚ ਕਿੱਕਾ ਹੁੰਦਾ।
ਉਹ ਫੇਰ ਕਿਉਂ ਪੰਜ ਚਾਰ ਦਿਨ ਯਾਰ ਮਿੰਨਤਾਂ ਕਰ ਲਿਆ, ਐਂ ਕਰਨੇ ਫਿਰ ਤਾਂ ਭਾਵੇਂ ਫਿਰ ਕਿਹੜਾ ਆਪਾਂ ਬੁਲਾਉਣਾ ਕਿਸੇ ਨੂੰ, ਫਿਰ ਤਾਂ ਮੈਂ ਹੀ ਜਾਇਆ ਕਰੂੰਗਾ।
ਉਹ ਪੰਜ ਚਾਰ ਦਿਨ ਕੋਈ ਨਹੀਂ, ਹਾਂ ਦੋ ਮਹੀਨੇ ਮਿੰਨਤਾਂ ਕਰਨੀਆਂ ਪੈਣਗੀਆਂ, ਤੇ ਨਾਲੇ ਜਿਹੜੇ ਪੈਸੇ ਲੱਗਣਗੇ ਘਰੋਂ ਉਹ ਵੱਖ। ਨਾਲੇ ਮੇਰੀ ਗੱਲ ਸੁਣੋ, ਹਾਂ ਕਿਸੇ ਦੀ ਨੂੰਹ ਰੁੱਸ ਕੇ ਵਾਗੀ, ਕਿਸੇ ਦੀ ਸੱਸ ਰੁੱਸ ਕੇ ਵਾਗੀ, ਇੰਨੀ ਸਰਦਰਦੀ ਝੱਲਣੀ ਬਹੁਤ ਔਖੀ ਹੈ।
ਉਹ ਇਹ ਸਰਦੀ ਦਾ ਇਹ ਸਿਰਦਰਦੀ ਤੂੰ ਨਾ ਲੈ, ਮੈਂ ਜਾਇਆ ਕਰੂੰਗਾ ਰੌਲੇ ਤੇ ਮੈਂ ਨਿਬੇੜਿਆ ਕਰੂੰਗਾ।
ਬਸ ਆਪ ਹੀ ਖੜੇ ਹੋ ਜਾਓ, ਮੈਥੋਂ ਤਾਂ ਵੋਟਾਂ ਵੀ ਨਹੀਂ ਮੰਗੀਆਂ ਜਾਂਦੀਆਂ।
ਹਾਂ ਹਾਂ
ਨਹੀਂ ਮੇਰੀ ਸੁਣ ਲਓ ਗੱਲ, ਤੁਹਾਨੂੰ ਮੇਰਾ ਪਤਾ ਹੀ ਹੈਗਾ, ਮੈਂ ਇੰਨੇ ਤੋਰੇ ਫੇਰੇ ਵਾਲੀ ਹੈ ਨਹੀਂ। ਘਰੇ ਚਾਰ ਰੋਟੀਆਂ ਥੱਪਦਾ ਨਹੀਂ ਆ, ਉਹ ਵੀ ਤੂੰ ਸ਼ੁਕਰ ਮਨਾਇਆ ਕਰ।
ਤੁਹਾਡੀਆਂ ਕਿਉਂ ਪਾਉਣੀ ਆ? ਉਹ ਇਹ ਸਰਪੰਚੀ ਚ ਆਪਾਂ ਚਰਨੇ ਬਰਾਬਰ ਖੜਾ ਹੋਣਾ, ਉਹਨੇ ਬਹੁਤ ਗੰਦ ਪਵਾਇਆ ਪਿੰਡ ਚ, ਆਪਾਂ ਸਾਰਾ ਸਾਫ਼ ਕਰਨਾ।
ਹਾਂ ਹਾਂ ਉਹ ਮੈਨੂੰ ਪਤਾ ਹੈ ਅਨਮੋਲ ਕੇ ਵਾਲਾ ਗੰਦ। ਦੇਖ ਆਹ ਬੰਨੇ ਤੇਰੇ ਮੂਹਰੇ ਹੱਥ।
ਉਹ ਗੰਦ ਨਹੀਂ, ਉਹ ਗੰਦ ਨਹੀਂ ਮੇਰੇ ਸਾਲਿਆਂ ਦੀ, ਉਹ ਹੋਰ ਪਾਸੇ ਲੈ ਜਾਂਦੀ ਹੈ। ਟੋਬੇ ਵਾਲਾ ਕਹਿਣਾ ਮੈਂ।
ਮਾਂ ਕੀ ਹੈ, ਤੂੰ ਹੁਣ ਸਾਫ਼ ਕਰਨ ਦੀ ਸੋਚਦਾ ਹੋਵੇਂ।
ਉਹ ਨਹੀਂ, ਉਹ ਨਹੀਂ, ਉਹ ਤੇ ਆਪਦੇ ਪਰਿਵਾਰਕ ਯਾਰ ਗੱਲਾਂ ਕਰਨਾ ਕਰਾਂ, ਉਹਦਾ ਕੀ ਲੈਣਾ ਦੇਣਾ ਆਪਾਂ ਨੂੰ, ਉਹਦਾ ਉੱਡੀ ਹੋਈ ਗੱਲ, ਆਪਾਂ ਉਹਦੇ ਨਹੀਂ ਆਪਾਂ ਜਾਂਦੇ। ਆਪਾਂ ਸਰਪੰਚ ਹੀ ਖੜਾ ਹੋਣਾ ਤੇ ਹੋਣਾ ਹੀ ਹੈ। ਤੂੰ ਨੰਨਾ ਨਾ ਪਾ, ਨਹੀਂ ਜੇ ਨਹੀਂ ਤੇਰੇ ਭਰਾ ਨੂੰ ਬੁਲਾਉਣਾ ਪਊਗਾ।
ਅੱਛਾ ਧਮਕੀ ਦਿੰਨਾ, ਪਿਆਰ ਨਾਲ ਤਾਂ ਚਾਹੇ ਮੇਰੀ ਤੂੰ ਜਾਨ ਮੰਗ ਲੈ, ਉਹ ਵੀ ਹਾਜ਼ਰ ਹੈ।
ਉਹ ਹਾਂ ਹਾਂ
ਜੇ ਆ ਧਮਕੀਆਂ ਦਿੰਨਾ ਨਾ, ਡਰਦੀ ਮੈਂ ਵੀ ਨਹੀਂ।
ਲੈ ਮਿੰਦਰ ਅਸਿੰਦਰ,
ਨਾ ਪਹਿਲਾਂ ਤਾਂ ਮਿੰਦੋ ਕੌਣ ਹੈ ਦੱਸੀ, ਮਿੰਦੋ ਦੱਸ ਕੌਣ ਹੈ?
ਉਹ ਤੇਰਾ ਕੱਚਾ ਨਾਮ ਆ, ਉਹ ਕਹਿਣਾ ਉਹਨਾਂ ਤੈਨੂੰ ਪਿਆਰ ਨਾਲ।
ਹਾਂ ਪਰ ਕਈ ਕੱਚੇ ਪੱਕੇ ਤਾਂ ਮੈਂ ਸਾਰੇ ਕੱਢ ਲੂੰ।
ਉਹ ਮੈਂ ਤੈਨੂੰ ਪਿਆਰ ਨਾਲ ਹੀ ਕਹਿਣਾ, ਖੰਡ ਵੜ ਕੇ ਤੂੰ ਭਰ ਦੀ ਫਾਰਮ ਭਰ ਦੀ।
ਮੇਰੀ ਗੱਲ ਸੁਣ, ਮੈਂ ਫਾਰਮ ਭਰ ਦੂੰ, ਪਰ ਮੈਂ ਵੋਟ ਮੰਗਣ ਨਹੀਂ ਜਾਂਦੀ।
ਚੱਲ ਤੂੰ ਫਾਰਮ ਤੇ ਭਰ ਇੱਕ ਵਾਰੀ।
ਫਿਰ ਇਹ ਨਾ ਹੋਵੇ ਤੂੰ ਕਿਸੇ ਵੋਟਾਂ ਮੰਗਣ ਵਗ ਜਾ, ਮੁੜ ਕੇ ਮੌਕੇ ਤੇ ਤੇਰਾ ਕੰਮ ਖਰਾਬ ਹੋ ਜੇ।
ਨਹੀਂ ਨਹੀਂ ਤੂੰ ਫਾਰਮ ਭਰ, ਉਦੋਂ ਬਾਅਦ ਮੈਂ ਆਪੇ ਹੱਲ ਕਰ ਲੂੰਗਾ।
ਤੂੰ ਆਪਦੀ ਫਾਰਮ ਭਰ ਲੈਣਾ।
ਉਹ ਮੇਰੇ ਹਾਲੇ ਐਤਕੀ ਬੁੜੀਆਂ ਦਾ ਕੰਮ ਆ ਗਿਆ।
ਚੱਲ ਕੋਈ ਨਾ, ਹਜੇ ਮੈਂ ਸੋਚੂੰਗੀ, ਮੈਂ ਨਹੀਂ ਹਾਂ ਕਰਦੀ। ਮੈਂ ਤਾਂ ਆਪਦੇ ਭਰਾ ਨਾਲ ਪਹਿਲਾਂ ਰਾਏ ਕਰੂੰ, ਆਪਦੀ ਭੈਣ ਨਾਲ ਵੀ ਰਾਏ ਕਰੂੰ, ਫੇਰ ਹਾਂ ਕਰੂੰਗੀ। ਐ ਨਹੀਂ ਮੈਂ ਹਾਂ ਹੂੰ ਕਰਦੀ। ਤੇਰਾ ਕੀ ਪਤਾ, ਤੂੰ ਮੈਨੂੰ ਇੱਥੇ ਫਸਾ ਕੇ ਮੁੜ ਕੇ ਮੇਰੇ ਤਾਂ ਭੈਣ ਭਰਾ ਵੀ ਜੁੱਤੀਆਂ ਲਾਉਣਗੇ ਵੀ ਐਡਾ ਕੰਮ ਕਰਨ ਤੋਂ ਪਹਿਲਾਂ ਸਾਨੂੰ ਪੁੱਛ ਤਾਂ ਲੈਂਦੀ।
ਉਹ ਐਤਕੀ ਸਰਪੰਚੀ ਆਪਾਂ ਦੀ ਵੱਟ ਤੇ ਪਈ ਐ।
ਵੱਟ ਵੱਟ ਤੇ ਤਾਂ ਇਹ ਤਾਂ ਠੀਕ ਹੈ, ਪਹਿਲਾਂ ਅਗਲਾ ਪੰਪ ਦੇ ਦੇ ਕੇ ਠਾਲ ਦਿੰਦੇ, ਮੁੜ ਕੇ ਹਾਰ ਜਾਂਦੇ ਆ। ਜਿਹੜੇ ਦੋ ਰੁਪਈਏ ਕੋਲ ਹੁੰਦੇ ਆ ਉਹ ਵੀ ਲਾ ਕੇ ਬਹਿ ਜਾਂਗੇ।
ਉਹ ਐਂ ਤਾਂ ਚੱਲਦਾ ਹੀ ਰਹਿੰਦਾ ਯਾਰ, ਐਂ ਤਾਂ ਦੁਨੀਆ ਤੇ ਉਮੀਦ ਬੰਦਾ ਉਮੀਦ ਰੱਖਣੀ ਪੈਂਦੀ ਐ। ਐਂ ਤਾਂ ਫਿਰ ਬੰਦਾ ਕੰਮ ਹੀ ਨਾ ਕਰਿਆ ਵੀ ਘਾਟਾ ਪੈਂਦਾ। ਹੁਣ ਸੌ ਕੰਮ ਕਰਨਾ, ਹੁਣ ਕਈਆਂ ਦੁਕਾਨਾਂ ਫੇਲ ਹੋ ਜਾਂਦੀਆਂ, ਕਈਆਂ ਦੇ ਪਾਸ ਹੋ ਜਾਂਦੇ ਆ। ਜਿਹੜੀਆਂ ਫੇਲ ਹੋ ਜਾਂਦੀਆਂ ਉਹ ਕਹਿੰਦਾ ਦੁਕਾਨ ਨਾ ਕਰੋ, ਜਿਹੜਾ ਪਾਸ ਹੁੰਦਾ ਉਹ ਕਹਿੰਦਾ ਦੁਕਾਨਦਾਰੀ ਕਰੋ।
ਚਲੋ
ਹੈਂ, ਅੱਡੋ ਅੱਡ ਐਂ ਹੀ ਹੁੰਦਾ। ਐਤਕੀ ਸਰਪੰਚ ਪਤੀ ਵੱਟ ਤੇ ਪਈ ਐ, ਤੂੰ ਫਿਕਰ ਨਾ ਕਰ। ਚੰਗਾ।
ਕੋਈ ਨਾ ਕੋਈ ਨਾ, ਮੈਨੂੰ ਨਾ ਆਪਦੇ ਭੈਣ ਭਰਾ ਨਾਲ ਸਲਾਹ ਕਰ ਲੈਣ ਦੋ, ਮੈਂ ਫਿਰ ਤੁਹਾਨੂੰ ਦੱਸ ਦੂੰ। ਹਜੇ ਕਿਹੜਾ ਅੱਜ ਕੋਈ ਲਾਸਟ ਦਿਨ ਹੈ ਵੀ ਅੱਜ ਹੀ ਫਾਰਮ ਭਰਨੇ ਹੈਗੇ। ਮੈਂ ਅੱਜ ਹੀ ਗੱਲ ਕਰ ਲੈਣੀ ਆ ਵੀਰੇ ਨਾਲ, ਫਿਰ ਮੈਂ ਤੁਹਾਨੂੰ ਦੱਸ ਦੂੰ। ਜੇ ਉਹਨੇ ਕਹਿਤਾ ਵੀ ਚੱਲ ਕੁੜੀਏ ਕੋਈ ਨਾ ਤੂੰ ਉੱਠ ਖੜ ਸਰਪੰਚੀ 'ਚ, ਫਿਰ ਮੈਂ ਫਾਰਮ ਭਰ ਦੂੰ। ਮੇਰੀ ਗੱਲ ਸੁਣ ਲੈ, ਜੇ ਮੇਰੇ ਭਰਾ ਨੇ ਕਰਤੀ ਨਾ, ਫਿਰ ਮੈਂ ਫਾਰਮ ਨਹੀਂ ਭਰਦੀ। ਲੜੀ ਰੋਈ ਪਿੱਟੀ ਕੁਛ ਮਰਜ਼ੀ ਕਰੀ, ਹਾਂ ਫਿਰ ਮੈਂ ਭਰ ਦੂੰ।
ਉਹ ਜੇ ਤੇਰੇ ਭਰਾ ਨੇ ਹਾਂ ਕਰਤੀ ਫਿਰ ਬਸ ਬਸ ਠੀਕ ਹੈ, ਚੱਲ ਕੋਈ ਗੱਲ।
ਚੱਲ ਚੰਗਾ, ਲੈ ਮੈਂ ਚਾਹ ਦੀ ਘੁੱਟ ਬਣਾ ਕੇ ਲਿਆਉਣੀ ਆ, ਤੇ ਫਿਰ ਸੂਟ ਵੀ ਦਵਾਉਣਾ ਪਊ ਮੈਨੂੰ,
ਹਾਂ ਚੱਲ, ਉਹ ਸੂਟ ਤਾਂ ਤੈਨੂੰ ਲੈਣਾ ਲਾ ਦੂੰ, ਸੂਟਾਂ ਸੂਟਾਂ ਦੀ ਕੋਈ ਗੱਲ ਨਹੀਂ।
ਪਹਿਲਾਂ ਲੈ ਕੇ ਆਊਂ।
ਉਹ ਪਹਿਲਾਂ ਹੀ ਸਮਾਊਂਗਾ, ਫੇਰ ਹੀ ਤੂੰ ਵੋਟਾਂ ਜਾਇਆ ਕਰੇਂਗੀ ਨਵੇਂ ਨਵੇਂ ਪਾ ਕੇ।
ਹਾਂ ਚੱਲ ਫਿਰ ਠੀਕ ਹੈ।
ਹਾਂ, ਤੇਰੇ ਸਾਲਾਂ ਦੇ ਸੂਟਾਂ ਦੀ ਮੇਰੀ ਤੂੰ ਐਂ ਕਹਦੇ ਪਹਿਲਾਂ ਵੀ ਸੂਟ ਪਹਿਲਾਂ ਨਾ ਕਰਨੀ ਹੈ, ਇਹਨੂੰ ਪਤਾ ਸੂਟ ਦੇ ਦੂਗਾ, ਫੇਰ ਮੈਂ ਉਹ ਫਾਰਮ ਭਰ ਦੂੰਗੀ।
ਅਨਮੋਲ, ਅਨਮੋਲ। ਹੱਸ ਹੱਸਿਆ ਭਾਬੀ, ਠੀਕ ਹੋ?
ਹਾਂ ਦੱਸ। ਆਹੋ ਭਾਬੀ ਤਾਂ ਠੀਕ ਆ, ਤੂੰ ਦੱਸ ਕਿਵੇਂ ਆ?
ਬੜੇ ਗੁਲਾਬੀ ਗੁਲਾਬੀ ਬਣੇ ਬੈਠੇ ਅੱਜ।
ਹਾਂ ਮੈਂ ਤਾਂ ਗੁਲਾਬੀ, ਤੂੰ ਕੋ ਗੁਲਾਬੀ ਬਣਾਏਗਾ?
ਮੈਨੂੰ ਕੀ ਪਤਾ ਤੇਰੀ ਗੁਲਾਬੀ ਸੂਟ ਪਾਇਆ ਭਾਬੀ। ਹੋਰ ਠੀਕ ਠਾਕ?
ਆਹੋ ਠੀਕ ਹੈ। ਨਾ ਤੂੰ ਦਿਨਾ ਕਿਹੜਾ ਸਾਡੇ ਘਰ ਵੱਲ ਨੂੰ ਹੈ?
ਉਹ ਪਤਾ ਬਾਈ ਕੋਲੇ ਆ ਜੀ ਭਾਬੀ ਨੂੰ ਤਾਂ ਐਵੇਂ ਗੁੱਸੇ ਹੀ ਕਰੀ ਜਾਂਦੀ ਐ।
ਬਾਈ ਕੋਲੇ ਕਾਹਨੂੰ ਆਇਆ? ਸਭ ਜਾਣਦੀ ਆ ਮੈਂ ਤੇਰੇ ਲੱਛਣਾਂ ਨੂੰ।
ਲੈ ਦੱਸ ਤੁਹਾਨੂੰ ਮੈਂ ਕਿਹੜਾ ਤੁਰਿਆ ਫਿਰਦਾ ਭਾ- ਭਾਬੀ ਕੀ ਹੋ ਗਿਆ ਇੱਕ ਮਾਰਾਂ ਅਸਾਂ ਤੁਰੇ ਹੋਈ ਤੁ- ਤੁਰੇ ਫਿਰਦੇ ਆ।
ਫਿਰ ਤੂੰ ਵਿਆਹ ਕਰਾ ਲਾ,
ਕਰਾ ਦੇ ਭਾਬੀ ਰਿਸ਼ਤਾ ਰੁਸ਼ਤਾ ਕੋਈ।
ਕੰਮ ਤਾਂ ਕਰ ਲੈ ਕੋਈ, ਸਾਰਾ ਦਿਨ ਡੱਫ ਡੱਫ ਕਰਦਾ ਫਿਰਦਾ ਰਹਿਣਾ ਗਾ।
ਕੰਮ ਕੰਮ ਤਾਂ ਅਗਲੀ ਆਪੇ ਲਾ ਦੂਗੀ, ਤੂੰ ਰਿਸ਼ਤਾ ਕਰਾਉਣ ਹੀ ਬਣ।
ਫੇਰ ਨੀ ਤੂੰ ਕੰਮ ਕਰਦਾ, ਫਿਰ ਤਾਂ ਤੂੰ ਅੰਦਰ ਹੀ ਵੜਿਆ ਬੈਠਾ ਰਿਹਾ ਕਰੇਂਗਾ ਸਾਡੇ ਵਾਂਗੂ।
ਨਾ ਨਾ, ਐਡਾ ਵੀ ਨਹੀਂ ਕੋਈ ਚੱਕਰ।
ਆਹੋ ਜਾਣਦੀ ਆ ਮੈਂ।
ਹਾਂ ਤੇ ਅੱਜ ਬਾਈ ਅਨਮੋਲ ਹੈ ਘਰੇ?
ਕੀ ਕਰਾਉਣਾ ਅਨਮੋਲ ਤੋਂ?
ਕੰਮ ਸੀ ਕੋਈ ਹੁੰਦਾ ਸੌ ਬੰਦੇ ਦਾ।
ਮੈਂ ਨੀ ਜਾਣ ਦਿੰਦੀ ਉਹਨੂੰ ਬਾਹਰ, ਹੈ ਹੀ ਨੀ ਗਾ ਤਾਂ
ਐਡੀ ਗੱਲ ਬਾਤ ਆ ਭਾਈ।
ਐਡੂ ਕੋਈ ਗੱਲ ਬਾਤ ਆ ਨਾ। ਤੂੰ ਸਵਾਦ ਲੈਣਾ ਉਹਨਾਂ ਨਾ ਇੱਥੋਂ ਗੱਲਾਂ ਦੇ ਸਵਾਦ ਲੈ ਲੈ ਕੇ ਤੂੰ ਬਾਹਰ ਉੱਥੇ ਖੁਸ਼ਬੂ ਡਾਇਆ ਹੋਣਾ ਹੈ।
ਨਾ ਕੌਣ ਕਹਿੰਦਾ, ਕਿਹੜਾ ਕੰਜਰ ਕਹਿੰਦਾ ਗੱਲ ਕਰਾ ਮੇਰੇ ਨਾਲ।
ਮੈਂ ਕੰਜਰੀ ਕਹਿਨੀ ਆ,
ਤੇਰਾ ਕਿਤੇ ਕਹੀ ਜਾਏਗੀ ਬਾਈ ਮਨੇ ਹੱਥ ਮੰਨ ਤੇਰੇ ਮੂਹਰੇ ਬਾਈ ਨਾਲ ਕੰਮ ਆ ਕੋਈ ਸਾਨੂੰ ਸੌ।
ਨਾਲੇ ਜੇ ਤੂੰ ਸਾਡੇ ਘਰ ਦੀ ਗੱਲ ਬਾਹਰ ਕਰਤੀ ਨਾ ਜਾ ਕੇ, ਤੇ ਤੈਨੂੰ ਮੈਂ
ਉਹ ਕੀ ਗੱਲ ਕਰੀਏ ਭਾਬੀ ਯਾਰ, ਐਵੇਂ ਗੁੱਸਾ ਕਰੀ ਜਾਂਦੇ ਮੇਰੇ ਤੇ, ਇਹ ਜਿਹਾ ਕੀ ਮਾੜਾ ਕਰਤਾ ਮੈਂ? ਕੀ ਗੱਲ ਕਰਤੀ?
ਤੈਨੂੰ ਤੇਰਾ ਤੇਰਾ ਘਰੇ ਆਉਣਾ ਬੰਦ ਕਰ ਦੂੰ ਮੈਂ, ਹਿਸਾਬ ਲਾ ਲਾ।
ਗੱਲ ਸੁਣ ਲਾ, ਉਹਦੇ ਨਮੋਲ ਨੂੰ ਪਸਰਾ ਨਾਲ ਖੜਾ ਜਾ ਕੇ ਉਹਦੇ ਮੈਂ ਸਰਪੰਚ ਦੇ ਬੈਠੇ ਕਿਤੋਂ ਮਾੜਾ ਕਹਿੰਦਾ ਤੁਹਾਨੂੰ ਸਾਰਾ ਪਿੰਡ ਕਹਿੰਦਾ।
ਕਿੱਥੇ ਖੜਾ ਸੀਗਾ?
ਕਿਤੇ ਸਰਪੰਚ ਕੋਲ ਅਨਮੋਲ ਗਿਆ ਹੈਗਾ, ਉਧਰ ਮੈਂ ਗਿਆ, ਅਨਮੋਲ ਨੂੰ ਪੁੱਛ ਕੇ ਦੇਖੀ ਮੇਰੇ ਬਾਰੇ ਵੀ ਬਾਈ ਨਾਲ ਖੜਦਾ।
ਆਹੋ ਨਾਲ ਖੜਦਾ ਆ।
ਹਾਂ, ਅਨਮੋਲ ਨੂੰ
ਸਰਪੰਚ ਆਇਆ ਸੀ ਸਾਡੇ ਘਰੇ ਲਾਂਬਾ ਲੈ ਕੇ। ਨਾ ਲੋਕਾਂ ਨੂੰ ਕੀ ਲੋੜ ਹੈਗੀ ਹੈ? ਲੈ ਦੱਸ।
ਲੋਕਾਂ ਦਾ ਕਿ ਮੂੰਹ, ਲੋਕ ਤਾਂ ਕਹੀ ਜਾਣਗੇ ਆ ਤਾਂ ਵਧੀਆ ਨਜ਼ਾਰੇ ਲਓ।
ਮੇਰੀ ਗੱਲ ਸੁਣ ਬੇ, ਤੂੰ ਤਾਂ ਸਾਡੇ ਘਰ ਰੋਜ਼ ਆਉਣਾਗਾ ਨਾ, ਤੂੰ ਜੇ ਕਿਸੇ ਦੇ ਤੂੰ ਮੂੰਹੋਂ ਗੱਲ ਸੁਣ ਲਈ, ਤੂੰ ਮੂਹਰੋਂ ਅਗਲੇ ਨੂੰ ਐ ਕਹਿ ਦੇ ਵੀ ਤੁਹਾਨੂੰ ਕੀ ਲੋੜ ਆ ਬਈ, ਅਗਲੇ ਦੇ ਘਰ ਦੀ ਗੱਲ ਆ, ਹੈ ਅਗਲੇ ਕੁਛ ਮਰਜ਼ੀ ਕਰਨ।
ਹੂੰ ਆਹ ਹਾਂ, ਉਹਦੇ ਘਰੇ ਕੁਛ ਮਰਜ਼ੀ ਕਰ ਸਾਕ ਅੱਗ ਲਾ ਕੇ ਫੂਕਣ, ਕੁਛ ਮਰਜ਼ੀ ਕਰ ਅਗਲਾ ਕੀ ਹੈ ਨਾ ਐਵੇਂ ਬਸ।
ਹਾਂ ਹਾਂ ਲੈ ਨੱਚੀਏ ਟੱਪੀਏ ਸੋਈਏ, ਜਦੋਂ ਮਰਜ਼ੀ ਅਸੀਂ ਕੁਛ ਕਰੀਏ, ਲੋਕਾਂ ਨੂੰ ਕੀ ਹੈ?
ਬਿਲਕੁਲ। ਕੁਛ ਕੁਛ ਕਿਵੇਂ ਕੁਛ ਭਾਬੀ ਕਿਵੇਂ ਸਮਝਿਆ ਨੀ ਕੁਛ ਮੈਂ।
ਢਿੱਡ ਕਿਉਂ ਦੁਖਦਾ ਲੋਕਾਂ ਦਾ? ਸਮਝਿਆ ਨੀ ਬੇ? ਉਹੀ ਆ ਧਰਨ ਟਿਕਾਣੇ ਵਾਲੀ ਗੱਲ, ਲੋਕਾਂ ਨੇ ਤਾਂ ਉਹੀ ਗੱਲ ਫੈਲਾਤੀ ਕੰਜਰਾਂ ਨੇ।
ਉਹ ਅੱਛਾ ਅੱਛਾ ਅੱਛਾ, ਠੀਕ, ਉਹ ਤਾਂ ਤੁਹਾਨੂੰ ਪੈ ਗਈ ਹੋਣੀ ਆ, ਤਾਂ ਹੋ ਜਾਂਦੀ ਸੈੱਟ, ਕੋਈ ਗੱਲ ਨਹੀਂ।
ਹਾਂ ਲੈ ਧਰਨ ਕਿਤੇ ਨੀ ਪੈਂਦੀ
ਆਪਣੀ ਤਾਈ ਕੱਢ ਕਰ ਦਿੰਦੀ ਹੈ, ਕਹਿੰਦਾ ਸੈੱਟ ਤਾਈ ਨੀ ਆਪਣੀ ਗਵਾਂਢਣ, ਉਹ ਵੀ ਕਰ ਦਿੰਦੀ ਹੈ।
ਬੇ। ਕੋਈ ਨਾ, ਮੇਰੇ ਤਾਂ ਘਰ ਵਾਲੇ ਨੂੰ ਸਾਰਾ ਕੁਛ ਆਉਂਦਾ, ਆਪੇ ਧਰਨ ਠੀਕ ਕਰ ਦਿੰਦਾ ਉਹ ਤਾਂ।
ਬਸ ਉਹ ਐ ਮਿਲਦਾ ਹੁੰਦਾ ਪੀਤਾ ਜੇ ਨਾ ਕੇ ਐਂ ਜੀ ਕਰਦੇ ਹੁੰਦੇ ਨੇ, ਪਤਾ ਬੁੜੀਆਂ ਹੀ ਆ।
ਹਾਂ ਆਹੋ ਮਿਲਦਾ ਹੁੰਦਾਗਾ। ਵੇ ਤੂੰ ਸਵਾਦ ਨਾ ਲਿਆ ਕਰ ਵੇ ਕੰਜਰਾ, ਟੁੱਟੇ ਕੇ ਕੰਜਰਾ ਅੱਗੇ
ਭਾਈ ਭਾਬੀ ਤੋਂ ਲੱਗੇ ਤੇ ਮੈਂ ਕਿ ਜੀਜਾ ਲੱਗ ਜਾਂਦਾ ਮੈਨੂੰ ਤਾਂ ਕੁਛ ਨਹੀਂ।
ਵੇ ਜੀ ਤਾਂ ਲੱਗਣਾ ਹੀ ਆ। ਹੈ ਮੈਂ ਤੈਨੂੰ ਦੱਸਾਂ।
ਭਾਬੀ ਤਾਂ ਹੈ ਕਿਊਟ, ਇਹ ਗੱਲ ਮੰਨਣੀ ਹੈ, ਹੈ ਤੇ ਕਿਊਟ ਆ।
ਅੱਛਾ ਵੇ ਤੂੰ ਤਾਂ ਕਿਊਟ ਕਹਿਣਾ, ਲੋਕ ਤਾਂ ਮੱਚਦੇ ਆ ਮੇਰੇ ਤੇ, ਮੱਚਦੇ ਬਿਨਾਂ ਤੇਲ ਤੋਂ।
ਹਾਂ ਸੋਹਣੀ ਆ। ਲੋਕਾਂ ਨੂੰ ਮੱਚੀ ਮੱਚੀ ਜਾਣ ਦੇ
ਵੇ ਮੈਂ ਤਾਂ ਹੋਰ ਫੂਸ ਪਾਉਂਗੀ ਹੁਣ, ਅੱਗ ਲਾਉ ਹੁਣ ਨਾਲੇ।
ਚੱਕ ਉਹ ਐ ਕਰਿਆ ਕਰੋ ਤੁਸੀਂ ਕੋਠੇ ਚੜ੍ਹ ਕੇ ਨਾ ਉਹ ਕਰਿਆ ਕਰੋ ਪਕਾਲੇ ਨਾਲ ਔਖੇ ਆਪਣੇ ਅੱਗੇ ਕਰਦੇ ਹੁੰਦੇ ਆ ਉਹ ਮੂਵੀ ਵਾਲੇ, ਕੀ ਕਹਿੰਦੇ ਹੁੰਦੇ ਆ ਉਹਨੂੰ?
ਹੂੰ ਨਾਲੇ ਸਾਨੂੰ ਕਾਹਦੀ ਸ਼ਰਮ ਆ, ਅਸੀਂ ਤਾਂ ਪਤੀ ਪਤਨੀ ਆ, ਅਸੀਂ ਤਾਂ ਵਾਧੂ ਕਰਿਆ ਕਰਾਂਗੇ ਬੋਈ।
ਹਾਂ ਪੋਜ ਜੇ ਕਰਦੇ ਪੋਜ ਉਹ ਕਰਿਆ ਕਰੋ ਤੁਸੀਂ, ਦੱਬੀ ਰੱਖੋ ਕੰਮ ਨੂੰ,
ਹੁਣ ਤਾਂ ਵੱਧ ਨਾ, ਅੱਗੇ ਤਾਂ ਰੌਲਾ ਘੱਟ ਪਾਉਂਦੇ, ਹੁਣ ਹੋਰ ਪਾਇਆ ਕਰਾਂਗੇ ਜਾਨ ਜਾਨ।
ਦੇਖ ਦੱਬੀ ਰੱਖੋ ਗੱਲ ਕੰਮ ਨੂੰ, ਦੇਖੀ ਚਲੀ ਬਣਦਾ ਗਿਆ।
ਹਾਂ ਵੀ ਲੋਕ ਮੱਚਣ ਹਨਾ ਸਾਨ।
ਲੋਕ ਮੱਚੇ ਤਾਂ ਤੁਸੀਂ ਮਚਾਈ ਚੱਲੋ, ਮੈਂ ਤਾਂ ਆਪ ਤੁਹਾਡੇ ਵਾਂਗੂ ਦੇਖੀ ਚੱਲੇ ਹੋ ਜਾਂਦੇ ਵਿਆਹ ਜਾ ਬੜਾ ਝਾਂਜਣਾ, ਲੋਕ ਝਾਂਜਣਾ ਬਣਾ ਮੈਂ ਘੁੰਗਰੂ।
ਹਾਂ ਤੈਨੂੰ ਮੈਂ ਲਿਆ ਕੇ ਇਹ ਜਿਹੀ ਦੇਊਂਗੀ
ਹੁਣ ਤਾਂ ਲੈ ਲੋਕ ਤਾਂ ਝਾਂਜਣਾ ਪਾਉਂਦੇ ਹੁੰਦੇ ਨੇ ਘਰਾਂ ਦੇ, ਮੈਂ ਤਾਂ ਘੁੰਗਰੂ ਪਾਉਂਗਾ, ਛਣ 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 ਕਰਦੀ ਜਾਵੇਗੀ ਮੱਚਣ ਲੋਕ
ਕੰਜਰਾ ਬੈੱਡ ਨਾਲ ਹੀ ਘੁੰਗਰੂ ਓਏ।
ਛਣ ਛਣ ਹੋਵੇ। ਚੱਲ ਠੀਕ ਹੈ ਭਾਬੀ, ਬਾਈ ਨੂੰ ਮੇਰੀ ਗੱਲ
ਵੇ ਕਿੱਧਰ ਜਾਨਾ? ਖੜ ਜਾ ਹੁਣ, ਚਾਰ ਗੱਲਾਂ ਮਸਾਲੇ ਵਾਲੀਆਂ ਕਰ ਲਾ ਹੁਣ, ਦੱਸ ਅੱਗੇ ਤਾਂ ਹੁਣ।
ਭਾਬੀ ਮੈਂ ਕੀ ਦੱਸਾਂ ਤੈਨੂੰ ਨਾ, ਮੈਨੂੰ ਕੰਮ ਪਛਾਣਿਆ ਬਾਈ ਨਾਲ ਇਹ ਗੱਲ ਹੋਰ ਹੈ।
ਹਾਂ ਨਾ ਤਾਂ ਤੂੰ ਹੁਣ ਗੱਲਾਂ ਦਾ ਸਵਾਲ ਲੈਣ ਜਾ ਤੇ ਚੱਜ ਨਾਲ ਹੁਣ ਲਈ ਲੈ ਸਵਾਲ।
ਲੈ ਬਹਿ ਜਾ ਫਿਰ, ਆ ਜਾ ਬਹਿ ਜਾ।
ਬਹਿ ਜਾ ਇੱਧਰ ਨੂੰ ਹੋ ਜਾ। ਹਾਂ ਦੱਸ।
ਹੋਰ ਸੁਣਾ ਫਿਰ, ਠੀਕ ਠਾਕ?
ਬੇ ਇੱਧਰ ਨੂੰ ਕਰ ਲੈ ਵੀ ਉਹਨਾਂ ਨੂੰ, ਇੱਧਰ ਨੂੰ ਕਰ ਇਹਨੂੰ।
ਤੇ ਕਰ ਲੈ
ਬੇ ਇੱਧਰ ਸੂਰਜ ਜਾ ਵੱਜੀ ਜਾਂਦਾ ਮੇਰੇ ਤਾਂ। ਹਾਂ ਹੋਰ ਦੱਸ।
ਮੇਰੀ ਗੱਲ ਸੁਣ ਭਾਜਾਈ, ਜੇ ਤੂੰ ਮੇਰਾ ਰਿਸ਼ਤਾ ਕਰਾ ਦੇ ਨਾ, ਸਹੁੰ ਲੱਗੇ ਲੋਕ ਤਾਂ ਸਾਂਪ ਪਾਉਂਦੇ, ਮੈਂ ਤੈਨੂੰ ਕੜਾ ਪਾਉਂਗਾ।
ਹਾਂ ਹਾਂ ਹੈਂ ਤੂੰ ਤੂੰ ਐ ਕਰ, ਮੇਰੀ ਉਂਗਲ ਦਾ ਨਾ ਮੇਚਾ ਲੈ ਜਾ ਵੀ ਛਾਂਪ ਪਾ ਦੀ ਮੋਟੀ ਜਿਹੀ।
ਹਾਂ ਇਹ ਤੇ ਨਾ ਵਾਦਾ ਤੇਰੇ ਜਾਵਰ ਦਾ ਸਾਂਪ ਨਹੀਂ, ਤੈਨੂੰ ਕੜਾ ਪਾਵਾਂਗੇ, ਗੱਲ ਕੀ।
ਫਿਰ ਤੂੰ ਮੈਂ ਤੇਰੇ ਨਾਲ ਵਿਆਹ ਤਾਂ ਹੈਂ।
ਚੱਲ ਆ ਆ ਵੀ ਰੱਖ ਛੱਡ ਗੱਲਾਂ, ਬਾਈ ਨੂੰ ਸਾਂਪ ਪਾ ਤੈਨੂੰ ਕੜਾ ਪਾ ਦਾਂਗੇ, ਉਹ ਵੀ ਛੱਡ, ਤੈਨੂੰ ਕੰਨਾਂ ਨਹੀਂ ਕਰਾਵਾਂਗੇ।
ਹਾਂ ਬੇ ਆਹੋ ਚੱਲ ਬੇ ਬੱਸ ਕਰ ਜਾ ਹੁਣ, ਉਹੀ ਬਠਿੰਡੇ ਵਗ ਗਿਆ। ਮੇਰੀ ਗੱਲ ਸੁਣ, ਮੈਂ ਤੈਨੂੰ ਐ ਕਹਿਨੀ ਆ,
ਹਾਂ ਭਾਬੀ। ਹੂੰ
ਵਿਆਹ- ਰਿਸ਼ਤਾ ਤਾਂ ਤੇਰਾ ਮੈਂ ਕਰਾ ਦੂੰਗੀ।
ਹਾਂ, ਪਰ ਇੱਕ ਗੱਲ ਸ਼ਰਤ ਹੈ ਮੇਰੀ, ਹੋਵੇ ਤੇਰੇ ਵਰਗੀ,
ਹੈਂ ਹਾਂ, ਕਾਹਦੇ ਵਰਗੀ?
ਤੇਰੇ ਵਰਗੀ।
ਵੇ ਮੇਰੇ ਵਰਗੀ, ਮੈਂ ਕਹਿੰਦੀ ਆ ਵੀ ਕਾਹਦੇ ਚ ਮੇਰੇ ਵਰਗੀ?
ਹਾਂ, ਇਹ ਆਪਣੀ ਗੱਲ ਸੁਭਾਅ ਪੱਖੋਂ ਹੱਸਣ ਖੇਡਣ ਵਾਲੀ, ਐਵੇਂ ਕਿਤੇ ਬੱਚੇ ਜਿਹੇ ਮੂੰਹ ਵਾਲੀ ਫਿਰਦੇ ਲਿਆਵੇ ਤੇ ਬੁਲਾਵੇ ਨਾ ਚਲਾਵੇ ਨਾ।
ਹੂੰ ਅੱਛਾ, ਨਾ ਨਾ, ਤੈਨੂੰ ਪਤਾ ਮੇਰੀ ਜੇ ਕੋਈ ਮੇਰੀ,
ਹੂੰ। ਇਹ ਗੱਲ ਹੋਣਾ ਤੇ ਗੁੱਸਾ ਬਹੁਤ, ਪਿਆਰ ਵੀ ਬਹੁਤ ਵਿੱਚ ਨਾ, ਪਿਆਰ ਵੀ ਉਨਾ ਹੀ ਐਵੇਂ ਕਹਿੰਦੇ ਆਪਾਂ ਕਹਿ ਜਾਂਦਾ ਜਾਂ ਗੁੱਸੇ ਦਾ ਪਤਾ ਨਹੀਂ ਲੱਗਦਾ।
ਹਾਂ ਗੁੱਸਾ ਵਾਧੂ ਆਪਣੇ ਚ, ਨਾਲੇ ਆਪਾਂ ਮੇਰੇ, ਹਾਂ ਬੇ ਚੰਗਾ ਹੋਣਾ ਕੈਂਚੀ ਨੂੰ ਕਤਰ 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 ਕਰ ਮੈਨੂੰ ਵੀ ਬੋਲ ਲੈਂਦੇ।
ਹੂੰ।
ਮੈਂ ਤੈਨੂੰ ਐ ਕਹਿੰਨੀ ਆ, ਪਹਿਲਾਂ ਵਾਲੀ ਗੱਲ ਵੀ ਭੁਲਾਤੀ ਕੰਜਰਾ ਮੇਰੀ ਹੁਣ ਵਾਲੀ ਵੀ।
ਹਾਂ ਬੋਲ ਪਾ। ਹਾਂ
ਮੈਂ ਤਾਂ ਤੈਨੂੰ ਐ ਕਹਿੰਨੀ ਆ ਵੀ ਰਿਸ਼ਤਾ ਮੈਂ ਪੂਰਾ ਘੈਂਟ ਕਰਾਉਂਗੀ, ਠੀਕ ਹੈ?
ਠੀਕ ਹੈ।
ਵੀ ਹੁਣ ਤਾਂ ਪਿੰਡ ਦੇ ਵਿੱਚ ਕੱਲਾ ਸਾਨੂੰ ਬਦਨਾਮ ਕੀਤਾ ਹੋਇਆ, ਤੇ ਜੇ ਤਾਂ ਤੂੰ ਨਾਲ ਬਦਨਾਮ,
ਹੂੰ। ਉਹ ਕਹਿੰਦੇ ਨੇ ਹੁੰਦੇ ਖਰਬੂਜਾ ਦੇ ਕੇ ਖਰਬੂਜੇ ਨੂੰ ਰੰਗ ਫੜ ਲੈਂਦਾ, ਉਹ ਕੰਮ ਮੈਨੂੰ ਹੋ ਜੂ ਪੂਰਾ।
ਜੇ ਤਾਂ ਤੂੰ ਰੰਗ ਰੰਗ ਫੜੇਗਾ, ਬਸ ਫਿਰ ਆਪਾਂ ਪਿੰਡ 'ਚ ਸਾਰੇ ਇਹੋ ਜਿਹੇ ਲਿਆਉਣੇ ਆ।
ਦੇਖੀ ਚੱਲੀ ਤੂੰ, ਇੱਕ ਉੱਤੋਂ ਦੀ ਉੱਤੋਂ ਹੀ ਚੜਾਏ ਆਪਾਂ, ਦੇਖੀ ਚੱਲੀ ਤੂੰ,
ਤੇਰੇ ਦੋ ਚਾਰ ਦੋਸਤ ਹੋਰ ਹੋਣਗੇ, ਉਹਨਾਂ ਦਾ ਵੀ ਆਪਾਂ ਐਂ ਕਰਾਵਾਂਗੇ। ਆ ਜਿਹੜੇ ਮੱਚਦੇ ਨੇ ਨਾ ਆਪਣੇ ਤੇ, ਇਹਨਾਂ ਨੂੰ ਹੋਰ ਮਚਾਵਾਂਗੇ ਆਪਾਂ।
ਦੇਖੀ ਚੱਲੀ। ਜਾਂ ਤਾਂ ਆਪਣੇ ਹੀ ਪਿੰਡ ਵੱਜਣ ਲੱਗ ਜੂ ਜਾਂ ਆਪਣੇ ਪਿੰਡ ਚੋਂ ਕੱਢ ਦੇਣਗੇ।
ਹਾਂ, ਸਰਪੰਚ ਬਣਾਂਗੇ ਆਪਾਂ। ਉਹ ਬਣਿਆ ਹੋਇਆ ਸਰਪੰਚ, ਮੈਂ ਸਰਪੰਚ ਨਹੀਂ ਬਣੂ। ਜਦੋਂ ਆ ਨਾਮ ਕਹਿੰਦੇ ਨਾ, ਚੰਗਾ ਬਣ ਕੇ ਨਾਮ ਨਹੀਂ ਚੱਲਦਾ ਬੰਦੇ ਦਾ, ਜਦੋਂ ਮਾੜਾ ਬਣ ਜਾਏ ਨਾ ਬੰਦਾ ਮਾੜਾ,
ਹੂੰ, ਉਹ ਮਾੜੇ ਨਾਲ ਮਾੜਾ ਹੋਣਾ ਹੀ ਪੈਂਦਾ ਹੈ।
ਉਹ ਨਾਮ ਹੀ ਮਾੜਾ ਦਾ, ਉਹ ਬੰਦਾ ਹੀ ਕਾਹਦਾ ਹੋਇਆ ਜਦੋਂ ਨਾਮ ਹੀ ਨਾ ਚੱਲਿਆ ਉਹਦਾ।
ਹੂੰ। ਇੱਕ ਗੱਲ ਹੋਰ, ਮੈਂ ਸੁਣਿਆ ਚੰਗੇ ਬੰਦੇ ਨੂੰ ਰੱਬ ਚੱਕ ਕੇ ਲੈ ਜਾਂਦਾ, ਮਾੜੇ ਨੂੰ ਰੱਬ ਵੀ ਨਹੀਂ ਚੱਕਦਾ।
ਉਹ ਡਰਦਾ, ਉਹ ਨਹੀਂ ਲੈ ਜਾਂਦਾ, ਉਹ ਕਹਿੰਦਾ ਚੱਲਣ ਦੇ, ਆਪਾਂ ਨਹੀਂ ਡਰਦਾ ਰੱਬ।
ਕੀ ਕਰਾਉਣਾ ਇਹਨਾਂ ਤੋਂ, ਫਿਰਦੇ ਰਹਿਣ ਦੇ,
ਆਪਾਂ ਫਿਰ ਜਾਂਦੇ ਨਹੀਂ ਹਜੇ, ਹਜੇ ਤਾਂ ਨਜ਼ਾਰੇ ਲੈਣੇ,
ਅੱਜ ਕਿਤੇ ਸਵਾਦ ਲਓ।
ਨਾਲੇ ਅੰਗਰੇਜ਼ਾਂ ਵਾਲੇ ਸਵਾਦ।
ਬਾਕੀ ਉਮਰ ਹੀ ਆਹੀ ਆ, ਇਹਦੇ ਮੁੜ ਕੇ ਤੈਨੂੰ ਪਤਾ ਹੀ ਹੈ।
ਅਸੀਂ ਤਾਂ ਅੰਗਰੇਜ਼ਾਂ ਵਾਲੇ ਨਜ਼ਾਰੇ ਲੈਣੇ ਆ।
ਅੱਛਾ
ਅਸ ਹਾਂ, ਅਸੀਂ ਨਹੀਂ, ਅਸੀਂ ਤਾਂ ਫਿਰ ਕਿਉਂ ਕਾਹਦੇ ਵਾਸਤੇ ਕੋਈ ਵਿਆਹ ਕਰਾਇਆ ਵਾ?
ਅੱਜ ਫਿਰ ਉਹ ਤਕੜੀ ਪੀਂਦਾ ਉਹ ਦਾਰੂ ਦੂਰੂ ਜੀ ਕਿੰਨੀ ਪੀਂਦਾ ਬ੍ਰਾਂਡ
ਵੀ ਉਹਨੂੰ ਨਸ਼ੇ ਨੁਸ਼ੇ ਦੀ ਨੀ ਲੋੜ, ਉਹਨੂੰ ਤਾਂ ਉਹੀ ਨਸ਼ਾ ਚੜਿਆ ਰਹਿੰਦਾ।
ਨਾ ਪੀਂਦਾ ਹੁੰਦਾ, ਪੀਂਦਾ ਹੁੰਦਾ ਤਾਂ ਮੇਰੇ ਨਾਲ ਪੀਂ- ਦੋ ਤਿੰਨ ਪੈਗ ਲਾਇਆ ਕਈ ਵਾਰ ਉਹਨੇ।
ਉਹ ਆ ਨਹੀਂ ਪੀਂਦਾ ਫਿਰ ਉਹ ਖਾਸੇ ਖੂਸੇ, ਹਾਂ ਉਹ ਤਾਂ ਬ੍ਰਾਂਡ ਪੀਂਦਾ, ਬ੍ਰਾਂਡ।
ਹੋਰ ਕਿਹੜੀ ਪੀਂਦਾ ਹੁਣ? ਆਏ ਹਾਏ, ਕਿੱਥੇ ਪੈਗ ਪੁੱਗ ਲਾਈ ਜਾਂਦਾ ਫਿਰ, ਹੋਰ ਕੀ ਬਈ ਬ੍ਰਾਂਡ
ਆਹੋ ਬੇ ਤੇਰੇ ਵਾਲੇ ਲਾਲਾਂ ਡਿੱਗਣ ਲੱਗ ਜਾਂਦੇ ਕੰਜਰਾ, ਸਾਰੇ ਪੈਰਾਂ ਤੇ ਪਾਣੀ ਲਾਲਾਂ।
ਉਹ ਨਹੀਂ, ਉਹ ਹੈ ਨਾ ਪੈਗ ਦਾ ਮੜਾ ਲਾਈਏ ਸਾਹਮਣੇ ਇੱਕ ਅੱਧਾ ਪੈਗ।
ਹਾਂ ਆਹੋ, ਮੈਂ ਲਵਾਉਣੀ ਆ ਤੈਨੂੰ ਪੈਗ ਵੀ। ਤੂੰ ਐ ਕਰੀ, ਤੂੰ ਬਸ ਸ਼ਾਮ ਨੂੰ ਗੇੜਾ ਮਾਰ ਲਈ, ਅਨਮੋਲ ਕੋਲੇ ਹੋਊਗਾ।
ਅੱਛਾ ਸਾਹਮਣੇ ਹੁਣ ਸਾਹਮਣੇ ਆਉਂ ਫਿਰ ਮੈਂ
ਤੂੰ ਆਪਦੀ ਸਹੇਲੀ ਨੂੰ ਮਿਲਣ ਜਾਣਾ? ਬੇ ਉਰੇ ਆ, ਸਹੇਲੀ ਨੂੰ ਮਿਲਣ ਜਾਏਂਗਾ ਪੱਕਾ ਦੱਸ।
ਉਹ ਹਿੱਲੀ ਹੁੰਦਾ ਮੈਂ ਸਾਹਮਣੇ ਆਉਂ ਹੁਣ ਤਾਂ।
ਉਸੇ ਨੂੰ ਨੀ, ਉਸੇ ਕੰਜਰ ਜਾਊਗਾ ਮਿਲਣ, ਅੱਜ ਹਟਦਾ ਨੀ। ਗੱਲਾਂ ਗੱਲਾਂ 'ਚ ਐ ਹੋ ਗਿਆ ਤਾਂ।
ਕਮਲ,
ਹਾਂ ਦੀਦੀ, ਆ ਜਾਓ। ਕੌਣ ਹੈ? ਅੱਛਾ, ਸਿੰਦਰ, ਕਿਵੇਂ ਆ?
ਹੋਰ ਕਮਲ ਕਿਵੇਂ ਆ ਭੈਣੇ?
ਵਧੀਆ ਭੈਣੇ, ਤੂੰ ਦੱਸ, ਠੀਕ ਹੈ?
ਵਧੀਆ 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 ਭੈਣੇ ਜਮਾ।
ਵਧੀਆ ਘਰੇ ਦੱਸ, ਸਾਰੇ ਠੀਕ ਨੇ?
ਸਾਰੇ ਠੀਕ ਨੇ ਭੈਣੇ। ਕੀ ਦੱਸਾਂ ਤੈਨੂੰ, ਹਾਂ ਚੰਨੀ ਨੇ ਨਵੀਂ ਉਹ ਰੱਟ ਫੜੀ ਹੈਗੀ।
ਕੀ ਕੁੜੇ?
ਕੀ ਕੁੜੇ ਕੀ, ਆਖੇ ਤੈਨੂੰ ਵੋਟਾਂ 'ਚ ਖੜੀ ਕਰਨਾ ਹੈ।
ਲੈ, ਆਹ ਤਾਂ ਬਾਹਲਾ ਵਧੀਆ ਗੱਲ ਹੈਗੀ।
ਨੀ ਭੈਣੇ, ਮੈਂ ਤੇਰੇ ਕੋਲ ਤਾਂ ਹੀ ਆਈ ਸੀਗੀ।
ਹਾਂ।
ਤੂੰ ਹਜੇ ਉਹਨੂੰ ਮਹਾ ਨਾ ਜੀ ਤਾਂ ਕੀਤੀ ਨੀ, ਮਹਾ ਤੂੰ ਵੀ ਮੈਂਬਰੀ ਜੀ ਜਿੱਤੀ ਸੀਗੀ, ਭਲਾ ਕਿੰਨਾ ਕੁ ਔਖਾ ਕੰਮ ਆਗਾ?
ਹਾਂ ਭੈਣੇ, ਕੰਮ ਤਾਂ ਤੈਨੂੰ ਮੈਂ ਦੱਸਦੀ ਆ, ਔਖਾ ਵੀ ਹੈ ਤੇ ਸੌਖਾ ਵੀ ਆ, ਪਰ ਅੱਗੇ ਸਰਕਾਰਾਂ ਕੁਛ ਹੋਰ ਸੀਗੀਆਂ ਤੇ ਹੁਣ ਤਾਂ ਬਦਲ ਗਈਆਂ ਸਰਕਾਰਾਂ ਵੀ।
ਕਿਵੇਂ ਭੈਣੇ, ਮਤਲਬ ਕੀ ਹੈ ਤੇਰਾ?
ਤੈਨੂੰ ਮੈਂ ਮਤਲਬ ਇਹ ਦੱਸਦੀ ਹਾਂ, ਅੱਗੇ ਸਰਕਾਰਾਂ ਨਾ ਗ੍ਰਾਂਟਾਂ ਦਿੰਦੀਆਂ ਹੁੰਦੀਆਂ ਸੀ ਸਰਪੰਚੀ ਮੈਂਬਰਾਂ ਨੂੰ, ਹੁਣ ਤਾਂ ਬਹੁਤ ਘੱਟ ਗਈਆਂ ਤੇ ਊਂ ਸਰਪੰਚੀ 'ਚ ਦੋ ਰੁਪਈਏ ਬਣ ਜਾਂਦੇ ਹੁੰਦੇ ਆ।
ਕਹਿੰਦਾ ਤਾਂ ਸਰਪੰਚੀ ਚ ਹੀ ਹੈ ਮੈਨੂੰ ਵੀ ਠਾਲਣ ਨੂੰ, ਫਿਰ ਮੈਨੂੰ ਆਏ ਜੇ ਕਿਤੇ ਪੱਲਿਓਂ ਲਾ ਕੇ ਬਹਿ ਜਾਈਏ, ਮੁੜ ਕੇ ਜੇ ਹਾਰ ਹੂਰ ਗਏ ਫਿਰ ਉਦੋਂ ਪੰਗਾ ਖੜਾ ਹੋ ਜਾਊਗਾ।
ਜਿੱਤ ਹਾਰ ਤਾਂ ਭੈਣੇ ਤੈਨੂੰ ਪਤਾ ਵੀ ਹੁੰਦੀ ਹੀ ਰਹਿੰਦੀ ਆ, ਇਹ ਅਸਲ ਮੈਂ ਆਪਦੇ ਕਿਸਮਤ ਦੇ ਸਾਰੇ ਹੁੰਦੇ।
ਹਾਂ ਉਹ ਤਾਂ ਹੈ ਭੈਣੇ।
ਬਾਕੀ ਗੱਲ ਮੈਂ ਤੈਨੂੰ ਇਹ ਕਹਿਣੀ ਆ, ਜੇ ਸਰਪੰਚੀ 'ਚ ਉੱਠਦੀ ਆ ਦੋ ਰੁਪਈਏ ਤੈਨੂੰ ਬਣਨਗੇ ਵੀ, ਤੇ ਬਾਕੀ ਜਦੋਂ ਚੰਨੀ ਕਹੀ ਜਾਂਦਾ ਫਿਰ ਤਾਂ ਬਾਹਲੀ ਵਧੀਆ ਗੱਲ ਆ।
ਨਹੀਂ ਭੈਣੇ, ਚੰਨੀ ਤਾਂ ਕਹੀ ਜਾਂਦਾ, ਉਹ ਤਾਂ ਕਮਲਾ ਹੈ, ਲੋਕਾਂ ਦੀਆਂ ਗੱਲਾਂ ਤੇ ਆ ਜਾਂਦਾ ਹੈਗਾ। ਕਿਸੇ ਨੇ ਉਂਗਲ ਲਾਤੀ ਬਾਹਰੋਂ, ਉਹੀ ਪੱਲੇ ਬੰਨ ਕੇ ਲੈ ਗਿਆ। ਆਕੇ ਐਤਕੀ ਤਾਂ ਆਪਣੀ ਸਰਪੰਚੀ ਵੱਟ ਤੇ ਆ। ਪਹਿਲਾਂ ਸਰਪੰਚੀਆਂ ਹੀ ਜਿੱਤੀਆਂ ਜਾਂਦੀਆਂ ਨੇਗੀਆਂ, ਪਹਿਲਾਂ ਤਿੰਨ ਮਹੀਨੇ ਪਹਿਲਾਂ ਚੱਪਲਾਂ ਤੜਾਉਣੀਆਂ ਪੈਣਗੀਆਂ। ਹਕੇ ਜਿਹਨੂੰ ਆਪਾਂ ਊਂ ਹੀ ਨਹੀਂ ਕਿਸੇ ਦਾ ਘਰ ਨਹੀਂ ਪਤਾ, ਉਹਦੇ ਵੀ ਬਾਹਰ 'ਚ ਜਾ ਕੇ ਹੱਥ ਜੋੜਨੇ ਪੈਂਦੇ ਆ।
ਹਾਂ ਇਹ ਗੱਲ ਤਾਂ ਤੇਰੀ ਸੋਲਾਂ ਆਨੇ ਆ ਭੈਣੇ, ਹੱਥ ਤਾਂ ਆਪਾਂ ਕਹਿੰਦੇ ਹੁੰਦੇ ਜਿਹਨੂੰ ਜਮਾ ਕੋਲ ਦੀ ਵੀ ਨੀ ਲੰਘਦੇ ਹੁੰਦੇ ਉਹਦੇ ਵੀ ਪੈਰੀ ਹੱਥ ਲਾਉਣੇ ਪੈ ਜਾਂਦੇ ਆ।
ਉਹੀ ਤਾਂ ਗੱਲ ਹੈ ਭੈਣੇ, ਕਹਿੰਦੇ ਨਹੀਂ ਹੁੰਦੇ ਆ ਕਿ ਮਾਂ ਦੇ ਖਸਮ ਨੂੰ ਤਾਂ ਵੀ ਗਾਉਂ ਕੱਢਣਾ ਪੈਂਦਾ ਫਿਰ।
ਇੱਕ ਵੋਟ ਪਿੱਛੇ ਬੰਦਾ ਹਾਰ ਜਾਂਦਾ ਹੁੰਦਾ। ਇਹ ਤਾਂ ਹੈਗਾ ਗਾ। ਤੇ ਮੈਂ ਤਾਂ ਤੈਨੂੰ ਇੱਕ ਗੱਲ ਹੋਰ ਕਹਿੰਦੀ ਸੀ, ਤੇ ਕੀ ਆਖਦੇ ਹੁੰਦੇ ਨੇ ਸਰਪੰਚੀ ਮੈਂਬਰਾਂ ਤਾਂ ਬਾਹਲਾ ਵਧੀਆ ਕੰਮ ਆਉਂਦਾ, ਪਰ ਘਰ ਦੇ ਕੰਮ ਰਹਿ ਜਾਂਦੇ ਆ।
ਨਹੀਂ ਭੈਣੇ, ਆਈਂ ਤਾਂ ਮੈਂ ਡਰਦੀ ਆ।
ਤੂੰ ਵੀ ਕੱਲੀ ਆ ਚੁੱਲ੍ਹੇ ਤੇ ਦੇਖ,
ਹੋਰ ਮੈਂ ਤਾਂ ਚੰਨੀ ਨੂੰ ਆਖਿਆ ਸੀ ਵੀ ਤੂੰ ਕੀ ਮੰਗਦਾ ਮੈਥੋਂ ਸਰਪੰਚੀ ਚ ਠਾਲਣ ਨੂੰ, ਕਿਤੇ ਇਹ ਨਾ ਹੋਵੇ ਜਿਹੜੀਆਂ ਤੇਰੀਆਂ ਚਾਰ ਮੰਨੀਆਂ ਥਾਪਦੀਆਂ ਉਹ ਤੋਂ ਵੀ ਬੈਠਾ ਰਹਿ ਜੇ ਆਪ।
ਕਿਤੇ ਆਪ ਨੂੰ ਲਾਉਣੀਆਂ ਪੈ ਜਾਣ।
ਹੋਰ ਪਰ ਹਿੰਡੀ ਵਾਲੀ ਪੈਗਾ। ਮੈਂ ਤਾਂ ਉਹ ਤਾਂ ਮੈਨੂੰ ਕਹਿੰਦਾ ਲਾਲਚ ਜਿਹਾ ਵੀ ਦਿੱਤਾ, ਕਹਿੰਦਾ ਤੈਨੂੰ ਦੋ ਸੂਟ ਦਵਾ ਦੂੰਗਾ। ਉਹ ਤਾਂ ਚੱਲ ਆ ਉਹ ਸੂਟ ਸਾਟ ਤਾਂ ਉਹ ਵੀ ਦਵਾਈ ਦਿੰਦਾ।
ਸਰਪੰਚੀ ਦੇ ਤਾਂ ਫਿਰ ਵਧੀਆ ਤੋਂ ਵਧੀਆ ਸੂਟ ਹੋਣੇ ਚਾਹੀਦੇ ਨੇ।
ਹਾਂ ਉਹ ਆਇਆ ਵੀ ਜਨੀ ਜਦੋਂ ਲੈ ਕੇ ਜਾਂਦਾ ਪਹਿਲਾਂ ਹੀ ਕਰਨ ਜੇ ਲੱਗ ਜਾਂਦਾ, ਹਜ਼ਾਰ ਕੁ ਤੱਕ ਦੇਖ ਲਈ, ਪੰਦਰਾਂ ਕੁ ਸੌ ਦਾ ਦੇਖ ਲਈ।
ਉਹ ਤਾਂ ਦਿਲ ਛੋਟਾ,
ਹਾਂ ਵੀ ਕੀ ਆ ਹੁਣ ਸਰਪੰਚੀ ਦੇ ਚਾਅ ਚ ਪੰਜ ਹਜ਼ਾਰ ਵਾਲਾ ਦਵਾ ਦੇ। ਉਹ ਅਨਮੋਲ ਦੀ ਬਹੂ ਦੇਖ ਕਿੰਨੇ ਮਹਿੰਗੇ ਮਹਿੰਗੇ ਪਾਉਂਦੀ ਐ।
ਉਹ ਵੀ ਪਾ ਕੇ ਦੇਖ ਲਾ ਨੀ। ਨਮੋਲ ਦੀ ਬਹੂ ਨੇ ਤਾਂ ਭੈਣੇ ਵਧੀਆ ਲਿਆਂਦਾ, ਬਹੁਤ ਸੋਹਣਾ ਲਿਆਂਦਾ।
ਮੇਰਾ ਤਾਂ ਆਪ ਐਂ ਜੀ ਕਰਦਾ ਵੀ ਇੱਕ ਜੀ ਜਿਹਾ ਕਰਦਾ, ਉੱਠੀ ਖੜਦੀ ਆ ਸਰਪੰਚੀ ਚ, ਅਨਮੋਲ ਦੀ ਬਹੂ ਨਾਲ ਦਾ ਸੂਟ ਲੈ ਆਉਂ ਪੰਜ ਹਜ਼ਾਰ ਦਾ।
ਹਾਂ ਮੈਂਬਰਾਂ ਦੇ ਤਾਂ ਕਹਿੰਦੇ ਹੁੰਦੇ ਜਿਹੇ ਜਿਹੇ ਹੁੰਦੇ ਦੋ ਢਾਈ ਸੌ ਵਾਲਾ ਉਹ ਵੀ ਚੱਲ ਜਾਂਦਾ, ਸਰਪੰਚ ਦੇ ਤਾਂ ਪੂਰਾ ਵਧੀਆ ਹੋਣਾ ਚਾਹੀਦਾ ਕੱਪੜਾ ਲੀੜਾ। ਬਾਕੀ ਸਿਰੇ ਤੂੰ ਤਾਂ ਫਿਰ ਬਾਹਰ ਜਾਇਆ ਕਰੇਂਗੀ ਕੁੜੇ ਕੰਮਾਂ ਤੇ ਹੈਂ।
ਨਾ ਬਾਹਰ ਬੂਰ ਤਾਂ ਕਹਿੰਦਾ ਮੈਂ ਆਪ ਹੀ ਵਗ ਜਿਆ ਕਰੂੰਗਾ ਚੱਲ ਬਸ, ਕਹਿੰਦਾ ਤੈਨੂੰ ਤਾਂ ਇਕੱਲਾ ਸਰਪੰਚ ਨਹੀਂ ਕਹਾਉਣਾ ਹੀ ਆ, ਕੰਮ ਤਾਂ ਕਹਿੰਦਾ ਮੈਂ ਆਪ ਹੀ ਕਰਿਆ ਕਰੂੰ ਸਾਰੇ।
ਲੈ ਅੱਛਾ ਬਾਹਰ ਤਾਂ ਕਹਿੰਦਾ ਮੈਂ ਹੀ ਜਾਇਆ ਕਰੂੰ।
ਹਾਂ ਮੈਨੂੰ ਕਾਹਨੂੰ ਭੇਜਦਾ ਉਹ ਤਾਂ ਚੌਧਰ ਤਾਂ ਆਪ ਹੀ ਕਰਨੀ ਐ।
ਨੀ ਸ਼ਹਿਰ ਹੈ ਚੌਧਰ ਦਾ ਭੁੱਖਾ ਉਹ।
ਹਾਂ ਉਹੀ ਤਾਂ ਗੱਲ ਹੈਗੀ।
ਸਹੀ ਗੱਲ ਹੈ। ਬਹਿ ਜਾ ਫਿਰ ਮੈਂ ਤੈਨੂੰ ਚਾਹ ਦੀ ਘੁੱਟ ਬਣਾਉਣੀ ਆ, ਮਸਾਂ ਆਈ ਹੈਗੀ।
ਨਹੀਂ ਨਹੀਂ ਭੈਣੇ, ਚਾਹ ਦੀ ਘੁੱਟ ਨਹੀਂ, ਮੈਂ ਤਾਂ ਤੇਰੇ ਕੋਲ ਆਹੀ ਰਾਇ ਲੈਣ ਆਈ ਸੀ, ਮੈਂ ਕਿਹਾ ਕਮਲ ਮੈਨੂੰ ਸੱਚੀ ਜੀ ਗੱਲ ਦੱਸ ਦੂਗੀ।
ਕੋਈ ਨੀ ਆਪਾਂ ਤਾਂ ਦੇਖ ਸੱਚ ਹੀ ਦੱਸਾਂਗੇ, ਬਹੁਤ ਵਧੀਆ ਗਾ ਸਰਪੰਚੀ ਤੋਂ ਤਾਂ ਦੋ ਰੁਪਈਏ ਬਣਦੇ ਆ, ਮੈਂਬਰਾਂ ਮੁੰਬਰਾਂ ਦੇ ਹੱਥ ਕੁਛ ਨਹੀਂ ਆਉਂਦਾ, ਮੈਂ ਤੈਨੂੰ ਝੂਠ ਬੋਲਾਂ।
ਚੱਲ ਕੋਈ ਨਾ, ਮੈਂ ਦੇਖਦੀ ਆ, ਮੇਰੇ ਭਰਾ ਨੂੰ ਲਾਉਣੀ ਆ ਫੋਨ।
ਹਾਂ
ਜੇ ਮੇਰੇ ਭਰਾ ਨੇ ਕਹਿਤਾ ਵੀ ਕੋਈ ਨਾ ਕੁੜੀਏ ਉੱਠ ਖੜ, ਅਸੀਂ ਤੇਰੇ ਮੰਗ ਰਾਂਗੇ, ਫੇਰ ਤਾਂ ਭੈਣੇ ਸਰਪੰਚ ਨਹੀਂ ਮੈਂ ਬਣੂ। ਤੇ ਮੇਰੀ ਗੱਲ ਸੁਣ ਲੈ, ਉਹੀ ਗੱਦਾਰੀ ਨਾ ਕਰ ਜੀ, ਵੋਟ ਪਾ ਦੀ,
ਵੋਟ ਤੈਨੂੰ ਪੱਕੀ ਲੈ ਲੈ
ਕਿਤੇ ਬੇਇੱਜ਼ਤੀ ਕਰਾ ਦੋ। ਜੇ ਹਾਰ ਗਈ ਭੈਣੇ ਮੈਂ ਤਾਂ ਬਾਹਰ ਵੀ ਨਹੀਂ ਨਿਕਲਣਾ ਬਸਰਮੀ ਦੀ ਮਾਰੀ।
ਮੇਰੀ ਗੱਲ ਸੁਣ, ਦਰਾਣੀਆਂ ਜਠਾਣੀਆਂ ਦਾ ਕੀ ਫਾਇਦਾ ਹੋਇਆ, ਜੇ ਅੰਦਰ ਵੜ ਗਈਆਂ, ਪਹਿਲਾਂ ਤਾਂ ਮੂਹਰੇ ਅਸੀਂ ਲੱਗ ਕੇ ਜਾਵਾਂਗੀਆਂ।
ਹਾਂ ਹੋਰ ਉਹ ਤਾਂ ਹੈ, ਫਿਰ ਐ ਤਾਂ ਜਦੋਂ ਰੋਜ਼ ਜਾਇਆ ਕਰੂੰਗੀ ਤੁਹਾਨੂੰ ਨਾਲ ਨਾਲ ਹੀ ਖਿੱਚੂੰਗੀ, ਇਹੀ ਜੀ ਗੱਲ ਨਹੀਂ ਵੀ ਅੰਦਰ ਵੜ ਕੇ ਬਹਿ ਜਾਊਂਗੀਆਂ।
ਅਸੀਂ ਵੀ ਸਰਪੰਚਾਂ ਦਾ ਲਾਣਾ ਵੱਜਣ ਲੱਗ ਜੂ। ਵਧੀਆ ਚੰਗੀ ਗੱਲ ਐ।
ਹਾਂ ਇਹ ਤਾਂ ਹੈ।
ਤੇ ਬਾਕੀ ਸਿਰੇ ਤੂੰ ਕਹਿੰਦੀ ਮੇਰੇ ਭਾਈ ਨੂੰ ਪੁੱਛੂੰ, ਵੋਟਾਂ ਤਾਂ ਪਿੰਡ ਚੋਂ ਪਵਾਉਣੀਆਂ, ਭਾਈ ਦੀ ਕਿਹੜਾ ਵੋਟ ਆ ਕੇ ਚੱਲੂਗੀ?
ਹੋ ਹੋ ਭੈਣ ਭਾਈ ਦੀ ਰਾਏ ਤਾਂ ਜ਼ਰੂਰੀ, ਤੈਨੂੰ ਪਤਾ ਹੈ ਮੇਰਾ ਭਰਾ ਥੋੜਾ ਜਿਹਾ ਤਲਕ ਸੁਭਾਅ ਦਾ, ਐਂ ਕਹੂਗਾ ਵੀ ਕੁੜੀਏ ਤੂੰ ਪੁੱਛਦੀ ਨਹੀਂ ਗਿਣਦੀ ਨਹੀਂ, ਚੰਨੀ ਮਗਰ ਲੱਗ ਕੇ ਮੂੰਹ ਲੱਗ ਜਾਨੀ ਹੈਗੀ, ਵੀ ਜੇ ਕੱਲ ਨੂੰ ਹਾਰ ਹੂਰ ਕੇ ਫਿਰ ਐ ਮੇਰਾ ਭਰਾ ਕਹਿਣ ਜੋਗਾ ਜਿਹਾ ਨਹੀਂ ਰਹਿਣਾ।
ਚਲੋ ਉਹ ਤਾਂ ਠੀਕ। ਅੱਛਾ
ਮੈਂ ਕਹਿ ਦੂੰ ਬਾਈ ਤੈਂ ਕਿਹਾ ਸੀ, ਹੁਣ ਹਾਰ ਗਏ ਤਾਂ ਹਾਰ ਗਏ।
ਬੜੀ ਐ ਨੀ, ਤੇਰਾ ਤਾਂ ਦਿਮਾਗ ਹੀ ਬਾਹਲਾ ਗਾ। ਮੈਂ ਤਾਂ ਮੈਂਬਰੀ ਚ ਉੱਠੀ ਸੀ, ਐਵੇਂ ਕਹਦੀ ਮੈਨੂੰ ਤਾਂ ਤੈਨੂੰ ਪਤਾ ਹੀ ਹੈ, ਤੇਰਾ ਬਾਈ ਕਹਿੰਦਾ ਕੀ ਪੁੱਛਣਾ ਰਿਸ਼ਤੇਦਾਰਾਂ ਨੂੰ, ਵੋਟ ਆਪਾਂ ਘਰ ਲਾਉਣਾ, ਆਪਾਂ ਨਹੀਂ ਜਿੱਤਣਾ। ਮੈਂ ਤਾਂ ਭੈਣੇ ਐਵੇਂ ਕਹਦੀ, ਝੂਠ ਨਹੀਂ ਬੋਲਦੀ, ਸੱਚੀ ਜੀ ਗੱਲ ਦੱਸਦੀ, ਮੈਂ ਤਾਂ ਕਿਸੇ ਨੂੰ ਨਹੀਂ ਪੁੱਛਿਆ ਸੀਗਾ।
ਨਹੀਂ ਨਹੀਂ ਨਾ ਭੈਣੇ, ਮੈਂ ਤਾਂ ਮੇਰੇ ਭਰਾ ਨੂੰ ਪੁੱਛੂ, ਕੱਲ ਨੂੰ ਹਾਰ ਹੂਰ ਗਈ ਮੇਰਾ ਭਰਾ ਤਾਂ ਨਾ ਮੈਨੂੰ ਗਾਲਾਂ ਦੇ ਦੇ ਹੀ ਮਾਰ ਦੂ, ਕਹੂਗਾ ਬਣ ਗਈ ਸਰਪੰਚਨੀ, ਜੇ ਉਹਦੇ ਵਿੱਚ ਹਮ ਵੀ ਹੋਊ ਬੋਲ ਤਾਂ ਨਹੀਂ ਸਕਦਾ।
ਮੈਨੂੰ ਵੀ ਪਤਾ ਹੈ ਕਿੱਥੋਂ ਬੋਲਦੀ ਆ, ਵੀ ਦੋ ਰੁਪਈਏ ਜੇ ਲੋੜ ਪਈ ਨਾ ਭਾਈ ਤੂੰ ਫੜ ਲੂੰ।
ਨੀ ਪਰ
ਬਾਲ ਗੱਲ ਤੂੰ ਬੱਟ ਨਾਲ ਨਹੀਂ, ਤੂੰ ਗੇੜੇ ਨਾਲ ਲਿਆਈ ਆ, ਗੱਲ ਤੇਰੀ ਸੋਲਾਂ ਨੇ ਆ, ਇਹ ਤਾਂ ਤੈਨੂੰ ਜ਼ਰੂਰੀ ਕਰਨੀ ਪਊ ਗੱਲ ਹੁਣ।
ਨੀ ਭੈਣੇ ਹੋਰ ਫਿਰ ਸਰਪੰਚ ਨਹੀਂ ਬਣਨਾ, ਮਾੜਾ ਮੋਟਾ ਤਾਂ ਦਿਮਾਗ ਲਾਉਣਾ ਹੀ ਪਊ।
ਹਾਂ ਸਹੀ ਗੱਲ ਹੈ, ਸਰਪੰਚ ਦਾ ਦਿਮਾਗ ਹੋਣਾ ਚਾਹੀਦਾ।
ਹੋਰ ਚੱਲ ਚੰਗਾ ਭੈਣੇ, ਮੈਂ ਜਾਣੀ ਆ।
ਸਹੀ ਨਹੀਂ ਬਹਿ ਦੋ ਮਿੰਟ।
ਨਹੀਂ ਨਹੀਂ ਮੈਂ ਤਾਂ ਬਸ ਆਹੀ ਕੰਮ ਆਈ ਸੀ, ਫਿਰ ਕੋਈ ਨਾ ਭਰਾ ਨਾਲ ਗੱਲ ਕਰਕੇ ਤੜਕੇ ਫਾਰਮ ਵੀ ਭਰਨੇ ਐ।
ਹਾਂ ਕੱਲ ਨੂੰ ਹੀ ਭਰਨੇ ਆ, ਚੱਲ ਫਿਰ ਕੋਈ ਨਹੀਂ ਚੱਲਾਂਗੇ ਨਾਲ ਕਹੀ ਦੀ।
ਹੋਰ ਚੱਲ ਚੰਗਾ।
ਚੱਲ ਵਧੀਆ ਸਮਾਂ ਖਰਚਾ ਕਰਕੇ ਤਾਂ ਦੇਖੇ ਵੀ ਕਿੰਨਾ ਕੁ ਖਰਚੇ 'ਚ ਮੜੀ ਜਾਨੀ ਹੈ ਤੂੰ। ਕੋਈ ਗੱਲ ਨਹੀਂ, ਮੈਂ ਤਾਂ ਮੈਂਬਰੀ ਬਣੀ ਗਈ, ਮੈਂਬਰੀ ਦਾ ਤਾਂ ਕੀ ਹੈ, ਸਰਪੰਚੀ 'ਚ ਹੀ ਲੱਗਣਗੇ ਪੈਸੇ ਤਾਂ ਜਿੰਨੇ ਲੱਗਣਗੇ, ਆਪਾਂ ਤਾਂ ਉਂਗਲ ਹੀ ਲਾਉਣੀ ਅਗਲੀ ਦੇ।